ਜਿੱਦਾਂ ਪੇਸ਼ੈਂਟ ਨੂੰ ਸਾਹ ਚੜ੍ਹਨਾ ਸ਼ੁਰੂ ਹੋ ਜਾਂਦਾ, ਛਾਤੀ 'ਚ ਦਰਦ, ਜਿੱਦਾਂ ਡਰ ਮਹਿਸੂਸ ਹੋਣ ਲੱਗਦਾ ਵੀ ਕਿਤੇ ਮੇਰੀ ਧੜਕਣ ਰੋਕ ਰਹੀ ਹੈ।
ਜਿਨ੍ਹਾਂ ਦਾ ਬੀਪੀ ਲੋ ਹੁੰਦਾ ਹੈ, ਜਿਨ੍ਹਾਂ ਦੀ ਧੜਕਣ ਲੋ ਹੋ ਜਾਂਦੀ ਹੈ, ਯਾਨੀ ਕਿ ਦਿਲ ਦੀ ਹਾਰਟ ਰੇਟ ਹੈਗੀ ਹੈ ਜਿਹੜੀ ਘਟ ਜਾਂਦੀ ਹੈ, ਬੜਾ ਵਧੀਆ ਨੁਸਖਾ, ਬੜਾ ਦੇਸੀ ਤੇ ਬੜਾ ਘੈਂਟ ਨੁਸਖਾ ਜਿਹੜਾ ਹਾਰਟ ਰੇਟ ਲੋ, ਹਾਰਟ ਰੇਟ ਵਾਲਾ, ਲੋ ਬੀਪੀ ਵਾਲਾ ਸਾਡੇ ਨਾਲ ਸ਼ੇਅਰ ਕਰਨ ਲੱਗੇ ਨੇ।
ਮੰਨ ਲਓ ਹਾਰਟ 60% ਕੰਮ ਕਰ ਰਿਹਾ, ਜਦੋਂ ਉਹਦਾ EF ਘਟਦਾ ਘਟਦਾ ਫਰੂਕੀ ਸਾਹਿਬ 20 ਤੇ ਆ ਜਾਂਦਾ ਜਾਂ 25 ਤੇ ਆ ਜਾਂਦਾ, 18 ਤੇ ਚਲੇ ਜਾਂਦਾ, ਇਰੈਕਸ਼ਨ ਫਰੈਕਸ਼ਨ ਜਿਹਨੂੰ ਕਹਿ ਦਿੰਦੇ ਆ, ਤੇ ਫਿਰ ਬੀਪੀ ਲੋ ਹੋਣਾ ਸ਼ੁਰੂ ਹੋ ਜਾਂਦਾ। ਕਿ ਇਹਨਾਂ ਦਾ ਦੋਨਾਂ ਦਾ ਕਨੈਕਸ਼ਨ ਹੈਗਾ, ਜਦੋਂ ਹਾਰਟ ਬੀਟ ਲੋ ਹੁੰਦੀ ਹੈ ਨਾਲ ਬੀਪੀ ਵੀ ਲੋ ਹੋਣਾ ਸ਼ੁਰੂ ਹੋ ਜਾਂਦਾ।
ਕੀ ਪ੍ਰੋਬਲਮ ਲੈ ਕੇ ਆਏ ਹੋ ਕਿਸ਼ਨ ਜੀ?
ਮੇਰੇ ਇੱਕ ਤਾਂ ਛਾਤੀ ਭਾਰੀ ਸੀ ਇੱਧਰੋਂ।
ਅੱਛਾ ਜੀ।
ਹਾਰਟ ਵਾਲੇ ਪਾਸਿਓਂ ਘਬਰਾਹਟ ਉੱਠਦੀ ਸੀ, ਪਸੀਨਾ ਆਉਂਦਾ ਸੀ।
ਅੱਛਾ ਜੀ।
ਮੈਂ ਦੂਜੀ ਦਫਾ ਆਇਆ, 20 ਦਿਨ ਦੀ ਦਵਾਈ ਮੈਂ ਚੇਂਜ ਕੀਤੀ ਕਿ ਤਕਰੀਬਨ 20% ਫਰਕ ਮੈਨੂੰ ਪੈ ਚੁੱਕਾ ਹੈ।
ਅੱਛਾ ਜੀ।
ਜੋ ਬੀਪੀ ਦੀ, ਮੇਰਾ ਬੀਪੀ ਵੱਧ ਜਾਂਦਾ ਸੀ ਨਾਲ ਹੀ ਜ਼ਿਆਦਾ, ਰੋਜ਼ ਤੋਂ ਮਤਲਬ ਪੱਕੀ ਗੋਲੀ ਲੱਗੀ ਸੀ ਮੈਨੂੰ।
ਅੱਛਾ।
ਬੀਪੀ ਮੇਰਾ ਵੱਧ ਜਾਂਦਾ 70 80 ਤੱਕ ਜਾ ਵੜਦਾ ਸੀ।
ਤੇ ਹੁਣ ਜੀ?
ਹੁਣ ਤਾਂ ਨਹੀਂ, ਹੁਣ ਨੋਰਮਲ ਰਹਿੰਦਾ।
ਹੁਣ ਹਾਰਟ ਦਾ ਕੀ ਹਾਲ ਹੈ, ਦਿਲ ਦਾ ਕੀ ਹਾਲ ਹੈ?
ਠੀਕ ਹੈ, ਠੀਕ ਹੈ ਜੀ।
ਦਿਲ ਮਤਲਬ ਕੋਈ ਭਾਰੀਪਨ ਜਿਹੜਾ ਤੁਹਾਡਾ ਹੈਗਾ?
ਨਹੀਂ, ਹੁਣ ਹੌਲਾ ਜੀ, ਠੀਕ ਹੈ, ਸੈੱਟ ਆ ਕੰਮ ਜੀ।
ਸੈੱਟ ਹੈ ਜੀ।
ਹਾਂਜੀ
ਜੀ, all is well, all is well.
ਹਾਂਜੀ ਹਾਂਜੀ।
ਜਿਨ੍ਹਾਂ ਦੀ ਹਾਰਟ ਬੀਟ ਲੋ ਰਹਿੰਦੀ ਹੈ ਜਾਂ ਜਿਨ੍ਹਾਂ ਦਾ ਅਸੀਂ ਕਹਿ ਲਈਏ ਕਿ ਬੀਪੀ ਪਤਾ ਨਹੀਂ ਲੱਗਦਾ ਕਦੋਂ ਲੋ ਹੋ ਜਾਂਦਾ, ਉਹ ਕਿਵੇਂ ਪਛਾਣਨ ਵੀ ਸਾਡੀ ਹਾਰਟ ਰੇਟ ਲਗਾਤਾਰ ਘਟ ਰਹੀ ਹੈ, ਸਾਡਾ ਬੀਪੀ ਵੀ ਘਾਟੇ ਵਾਲੇ ਪਾਸੇ ਨੂੰ ਜਾ ਰਿਹਾ? ਅਸਥਮੇ ਦੀ ਪ੍ਰੋਬਲਮ ਹੈ? ਲੱਗਦਾ ਤਾਂ ਹੈ ਨਹੀਂ ਤੁਹਾਨੂੰ ਵੇਖਣ ਤੋਂ ਬਾਅਦ ਵੀ ਤੁਹਾਨੂੰ ਅਸਥਮਾ ਹੋਊਗਾ।
ਹਾਂਜੀ, ਹੈਗੀ ਆ ਜੀ।
ਕੀ ਪ੍ਰੋਬਲਮ ਕੀ ਹੈ?
ਰੇਸ਼ਾ ਗਲੇ ਵਿੱਚ, ਖਾਂਸੀ ਔਰ ਛਿੱਕਾਂ, ਨੱਕ ਤੋਂ ਵੀ ਅੱਖਾਂ ਤੋਂ ਪਾਣੀ ਬਹੁਤ ਡਿੱਗਦਾ ਸੀ।
ਅੱਛਾ, ਡਿੱਗਦਾ ਸੀ ਉਹਨੇ?
ਜੀ, ਹੁਣ ਕੁਛ ਫਰਕ ਪੈ ਗਿਆ ਪਹਿਲਾਂ ਨਾਲੋਂ।
ਡਾਕਟਰਾਂ ਨੇ ਕੀ ਕਿਹਾ ਸੀ ਤੁਹਾਨੂੰ? ਤਾਂ ਕਹਿੰਦੇ ਨੇ ਜਿਹੜਾ ਇਨਹੇਲਰ ਜਿਹਨੂੰ ਲੱਗ ਜਾਵੇ, ਉਹ ਕਹਿੰਦੇ ਜੀ ਤਾਂ ਸਿਵਿਆਂ ਤੱਕ ਨਾਲ ਹੀ ਜਾਂਦਾ।
ਕਹਿੰਦੇ ਨਹੀਂ ਛੁੱਟਣਾ, ਛੱਡਿਓ ਨਾ ਕਿਸੇ ਮਗਰ ਵੀ ਲੱਗ ਕੇ, ਤੁਹਾਡਾ ਛੁੱਟਣਾ ਨਹੀਂ ਹੈਗਾ।
ਅੱਛਾ, ਇਹ ਗੱਲ ਕਹਿਤੀ ਸੀ।
ਹਾਂਜੀ, ਉਹਨਾਂ ਨੇ ਕਿਹਾ ਸੀ ਇਹੀ ਲੈਣਾ ਹੀ ਪੈਣਾ ਤੁਹਾਨੂੰ ਇਹ।
ਹੁਣ ਜਦੋਂ ਤੋਂ ਤੁਸੀਂ ਇੱਥੋਂ ਮੈਡੀਸਨ ਲੈਣ ਲੱਗੇ ਹੋ, ਨੁਸਖੇ ਫਾਰਮੂਲੇ ਨਾਲ ਟਰਾਈ ਕੀਤਾ ਹੈ ਸਾਹ ਦਮੇ ਵਾਲਾ, ਮੁੜ ਕੇ ਮਤਲਬ ਕੋਈ ਐਮਰਜੈਂਸੀ ਤਾਂ ਨਹੀਂ ਬਣੀ?
ਨਹੀਂ, ਇਹੋ ਜਿਹੀ ਨਹੀਂ ਐਮਰਜੈਂਸੀ ਨਹੀਂ ਬਣੀ, ਨਹੀਂ ਨਹੀਂ।
ਕੋਈ ਐਮਰਜੈਂਸੀ ਨਹੀਂ ਜੀ।
ਜਦੋਂ ਕੋਈ ਅਸਥਮਾ ਵਾਲਾ ਪੇਸ਼ੈਂਟ ਕੋਈ ਹਾਰਟ ਸਪੈਸ਼ਲਿਸਟ ਕੋਲ ਚਲੇ ਜਾਂਦਾ ਹੈਗਾ, ਉਹਨੂੰ ਪੁੱਛਣ ਦੀ ਬਜਾਏ ਉਹਨੂੰ ਇੰਨਾ ਹੀ ਪੁੱਛਦੇ ਤੁਹਾਨੂੰ ਸਾਹ ਚੜ੍ਹ ਰਿਹਾ, ਨਾਲ ਦੀ ਨਾਲ ਉਹਨੂੰ ਕਹਿੰਦੇ ਜੀ ਐਂਜੀਓਗ੍ਰਾਫੀ ਕਰੋ ਜੀ, ਜੇ ਤੁਹਾਡੇ ਬਲੌਕ ਹੈ ਜੀ, ਉਹਨੂੰ ਸਟੰਟ ਪਾ ਦਿੱਤਾ ਜਾਂਦਾ। ਲੋ ਬੀਪੀ ਵਾਲੇ ਪੇਸ਼ੈਂਟ ਇਹਦੀਆਂ 5 ਬੂੰਦਾਂ ਜੀਭ ਤੇ ਪਾ ਕੇ 15 ਤੋਂ 20 ਮਿੰਟ ਦਾ ਵੇਟ ਕਰਨ ਤੇ 70, 80, 90 ਬੀਪੀ ਰਹਿੰਦਾ ਜਿਨ੍ਹਾਂ ਦਾ ਘਟਦਾ ਜਾਂ ਉਹ 120, 110 ਤੇ ਫਰੂਕੀ ਸਾਹਿਬ ਇਹ ਨਾਰਮਲ ਕਰ ਦੂਗਾ 25 ਤੋਂ 30 ਮਿੰਟ ਦੇ ਵਿੱਚ ਵਿੱਚ।
ਹਾਰਟ ਦੀ ਪ੍ਰੋਬਲਮ ਸੀ ਔਰ ਬਾਈਪਾਸ ਸਰਜਰੀ ਦੱਸਤੀ ਸੀ, ਜਿਵੇਂ ਇਹਨਾਂ ਨੂੰ ਸਟੰਟ ਦੱਸਤਾ।
ਹਾਂਜੀ। ਹਾਂਜੀ, ਤੇ ਬਾਈਪਾਸ ਸਰਜਰੀ ਕਰਾਈ ਨਹੀਂ ਵੈਸੇ ਉੱਦਾਂ, ਤੇ ਫਿਰ ਉਹਨਾਂ ਨੇ ਫੋਨ 'ਤੇ ਵੀਡੀਓ ਦੇਖੀ ਸੀ, ਫਿਰ ਇੱਥੋਂ ਦਵਾਈ ਲਿਜਾਣ ਲੱਗ ਪਏ।
ਅੱਛਾ, ਫਿਰ ਜੀ? ਅੱਛਾ ਜੀ, ਠੀਕ ਹੈ।
ਹੁਣ ਕਾਫੀ ਫਰਕ ਆ ਅੱਗੇ ਨਾਲੋਂ।
ਜਿਹੜੇ ਸਰਜਰੀ ਦਾ ਮੂਡ ਬਣਾ ਚੁੱਕੇ ਨੇ, ਅਚਾਨਕ ਤੁਹਾਡੀ ਵੀਡੀਓ ਦੇਖ ਰਹੇ ਨੇ ਹੁਣ ਉਹ, ਉਹਨਾਂ ਨੂੰ ਕੀ ਕਹੋਗੇ?
ਨਹੀਂ, ਪਹਿਲਾਂ ਇੱਕ ਵਾਰ ਡਾਕਟਰ ਸਾਹਿਬ ਨੂੰ ਮਿਲਣ ਆਣ ਕੇ।
ਇਹ ਉਹਨਾਂ ਵਾਸਤੇ ਆ ਜਿਨ੍ਹਾਂ ਦਾ ਇਰੈਕਸ਼ਨ ਫਰੈਕਸ਼ਨ ਘਟ ਗਿਆ, ਲੋ ਹਾਰਟ ਬੀਟ ਤੇ ਲੋ ਬੀਪੀ, ਉਹਨਾਂ ਵਾਸਤੇ ਸਪੈਸ਼ਲ ਕਿੱਟ ਹੈਗੀ ਆ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਜਿਨ੍ਹਾਂ ਦਾ ਬੀਪੀ ਲੋ ਹੁੰਦਾ ਹੈ, ਜਿਨ੍ਹਾਂ ਦੀ ਧੜਕਣ ਲੋ ਹੋ ਜਾਂਦੀ ਹੈ, ਯਾਨੀ ਕਿ ਦਿਲ ਦੀ ਹਾਰਟ ਰੇਟ ਹੈਗੀ ਹੈ ਜਿਹੜੀ ਘਟ ਜਾਂਦੀ ਹੈ, ਉਹਦੇ ਵਾਸਤੇ ਅਸੀਂ ਕੀ ਕਰ ਸਕਦੇ ਹਾਂ? ਅੱਜ ਇਹੋ ਗੱਲਬਾਤ ਅਸੀਂ ਕਰਾਂਗੇ health ਕੇਅਰ ਮੋਗਾ ਵਾਲੇ ਡਾਕਟਰ ਸੁਰਿੰਦਰਪਾਲ ਸ਼ਰਮਾ ਜੀ ਹੋਰਾਂ ਨਾਲ। ਬੜਾ ਵਧੀਆ ਨੁਸਖਾ, ਬੜਾ ਦੇਸੀ ਤੇ ਬੜਾ ਘੈਂਟ ਨੁਸਖਾ ਜਿਹੜਾ heart rate low, heart rate ਵਾਲਾ, ਲੋ ਬੀਪੀ ਵਾਲਾ ਸਾਡੇ ਨਾਲ ਸ਼ੇਅਰ ਕਰਨ ਲੱਗੇ ਨੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ haqeeqat TV Punjabi ਤੇ ਇੱਕ ਵਾਰ ਫੇਰ ਜੀ।
ਬਹੁਤ ਬਹੁਤ ਧੰਨਵਾਦ ਫਰੂਕੀ ਸਾਹਿਬ ਤੁਹਾਡਾ ਇੱਥੇ ਪਹੁੰਚਣ ਤੇ, ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਜੀ। ਅੱਛਾ ਡਾਕਟਰ ਸਾਹਿਬ, ਇਸ ਤੋਂ ਪਹਿਲਾਂ ਕਿ ਅਸੀਂ ਤੁਹਾਡੇ ਨੁਸਖੇ ਦੀ ਗੱਲ ਕਰੀਏ, ਜਿਹੜਾ ਨੁਸਖਾ ਅੱਜ ਖਾਸ ਕਰਕੇ ਦਰਸ਼ਕਾਂ ਨੂੰ ਤੁਸੀਂ ਦੇਣਾ, ਤੁਹਾਡੇ ਪੁਰਾਣੇ ਨੁਸਖਿਆਂ ਨਾਲ ਵੀ ਬਹੁਤ ਲੋਕਾਂ ਨੂੰ ਬਹੁਤ ਜ਼ਿਆਦਾ ਫਰਕ ਪਿਆ ਹੈ, ਘਰ ਬੈਠੇ ਹੀ ਆਪਣਾ ਇਲਾਜ ਕਰ ਲਿਆ ਉਹਨਾਂ ਨੇ, ਤੇ ਉਹਨਾਂ ਵੱਲੋਂ, ਸਾਰਿਆਂ ਵੱਲੋਂ, ਸਾਡੇ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਫਿਰ ਤੋਂ ਫਰੂਕੀ ਸਾਹਿਬ ਇੱਕ ਵਾਰੀ ਤੁਹਾਡਾ ਤੇ ਦਰਸ਼ਕਾਂ ਦਾ।
ਜੀ।
ਅੱਜ ਆਪਾਂ ਹਾਰਟ ਦੀ ਸਮੱਸਿਆ ਤੇ ਗੱਲ ਕਰਾਂਗੇ, ਜਿਨ੍ਹਾਂ ਦੀ ਜਿੱਦਾਂ ਧੜਕਣ ਘਟ ਜਾਂਦੀ ਹੈ, ਜਿਹਨੂੰ ਹਾਰਟ ਬੀਟ ਲੋ ਕਹਿ ਦੇਣਾ, ਤੇ ਬੀਪੀ ਲੋ ਤੇ ਗੱਲ ਕਰਾਂਗੇ।
ਠੀਕ ਹੈ,
ਬੀਪੀ ਹਾਈ ਤੇ ਤਾਂ ਬਹੁਤ ਜ਼ਿਆਦਾ ਲੋਕ interview ਵੀਡੀਓ ਦੇ ਰਹੇ ਨੇ, ਬੀਪੀ ਹਾਈ ਦਾ ਇਲਾਜ ਇਦਾਂ ਕੀਤਾ ਜਾਂਦਾ ਜੀ, ਇਦਾਂ ਕਰੋ ਇਦਾਂ ਕਰੋ, ਪਰ ਲੋ ਬੀਪੀ ਦੀ ਗੱਲ ਨਹੀਂ ਕੀਤੀ ਜਾਂਦੀ।
ਠੀਕ ਹੈ।
ਲੋ ਬੀਪੀ ਦਾ ਵੀ ਅੱਜ ਆਪਾਂ ਉਹਨੂੰ ਨਾਰਮਲ ਕਰਨ ਦਾ ਤਰੀਕਾ ਦੱਸਾਂਗੇ।
ਨਹੀਂ, ਤੁਸੀਂ ਲੋ ਹਾਰਟ ਰੇਟ ਤੇ ਲੋ ਬੀਪੀ ਆਪਸ 'ਚ ਕਨੈਕਸ਼ਨ ਹੈ ਜੀ ਇਹਨਾਂ ਦਾ?
ਬਿਲਕੁਲ ਕਨੈਕਸ਼ਨ ਹੈ ਫਰੂਕੀ ਸਾਹਿਬ। ਜਿੱਦਾਂ ਮੰਨ ਲਓ ਹਾਰਟ 60% ਕੰਮ ਕਰ ਰਿਹਾ, ਜਦੋਂ ਉਹਦਾ EF ਘਟਦਾ ਘਟਦਾ ਫਰੂਕੀ ਸਾਹਿਬ 20 ਤੇ ਆ ਜਾਂਦਾ ਜਾਂ 25 ਤੇ ਆ ਜਾਂਦਾ, 18 ਤੇ ਚਲੇ ਜਾਂਦਾ, ਇਰੈਕਸ਼ਨ ਫਰੈਕਸ਼ਨ ਜਿਹਨੂੰ ਕਹਿ ਦਿੰਦੇ ਆ, ਤੇ ਫਿਰ ਬੀਪੀ ਲੋ ਹੋਣਾ ਸ਼ੁਰੂ ਹੋ ਜਾਂਦਾ।
ਹਾਂਜੀ,
ਕਿ ਇਹਨਾਂ ਦਾ ਦੋਨਾਂ ਦਾ ਕਨੈਕਸ਼ਨ ਹੈਗਾ, ਜਦੋਂ ਹਾਰਟ ਬੀਟ ਲੋ ਹੁੰਦੀ ਹੈ ਨਾਲ ਬੀਪੀ ਵੀ ਲੋ ਹੋਣਾ ਸ਼ੁਰੂ ਹੋ ਜਾਂਦਾ।
ਓਕੇ। ਅੱਛਾ ਡਾਕਟਰ ਸਾਹਿਬ, ਜਿਹੜੇ ਲੋਕ ਇਸ ਵੇਲੇ ਸਾਡੀ ਵੀਡੀਓ ਦੇਖ ਰਹੇ ਨੇ ਜਾਂ ਜਿਨ੍ਹਾਂ ਦੀ ਬੀਪੀ ਲੋ ਰਹਿੰਦਾ ਹੈ, ਜਿਨ੍ਹਾਂ ਦੀ ਹਾਰਟ ਬੀਟ ਲੋ ਰਹਿੰਦੀ ਹੈ, ਜਾਂ ਜਿਨ੍ਹਾਂ ਦਾ ਅਸੀਂ ਕਹਿ ਲਈਏ ਕਿ ਬੀਪੀ ਪਤਾ ਨਹੀਂ ਲੱਗਦਾ ਕਦੋਂ ਲੋ ਹੋ ਜਾਂਦਾ, ਉਹ ਕਿਵੇਂ ਪਛਾਣਨ ਵੀ ਸਾਡੀ ਹਾਰਟ ਰੇਟ ਲਗਾਤਾਰ ਘਟ ਰਹੀ ਹੈ, ਸਾਡਾ ਬੀਪੀ ਵੀ ਘਾਟੇ ਵਾਲੇ ਪਾਸੇ ਨੂੰ ਜਾ ਰਿਹਾ ਹੈ?
ਹਾਂਜੀ ਫਰੂਕੀ ਸਾਹਿਬ, ਉਹਦੇ ਵਿੱਚ ਫਿਰ ਜਿੱਦਾਂ ਪੇਸ਼ੈਂਟ ਨੂੰ ਸਾਹ ਚੜ੍ਹਨਾ ਸ਼ੁਰੂ ਹੋ ਜਾਂਦਾ, ਛਾਤੀ 'ਚ ਦਰਦ, ਜਿੱਦਾਂ ਡਰ ਮਹਿਸੂਸ ਹੋਣ ਲੱਗਦਾ ਵੀ ਕਿਤੇ ਮੇਰੀ ਧੜਕਣ ਰੋਕ ਰਹੀ ਹੈ, ਸੁਸਤੀ ਪੈ ਜਾਂਦੀ, ਆਲਸ ਜਿਹਨੂੰ ਕਹਿ ਜਾਂਦੇ, ਕਮਜ਼ੋਰੀ, ਜਾਂ ਦੋ ਧੜਕਣਾਂ ਦੇ ਵਿੱਚ ਆਪਾਂ ਜਦੋਂ ਨਬਜ਼ ਤੇ ਹੱਥ ਰੱਖਦੇ ਹਾਂ ਤੇ ਉਹ ਦੋ ਧੜਕਣਾਂ ਦੇ ਵਿੱਚ ਗੈਪ ਪੈ ਜਾਂਦਾ ਹੈਗਾ ਵੀ ਇੱਕ ਧੜਕਣ ਮਿਸ ਹੋ ਜਾਂਦੀ ਹੈ।
ਠੀਕ ਹੈ, ਠੀਕ ਹੈ।
ਤੇ ਜਿੱਦਾਂ ਸੌਂਦੇ ਹੋਏ ਜਿੱਦਾਂ ਪੇਸ਼ੈਂਟ ਨੂੰ ਇਹ ਮਹਿਸੂਸ ਹੁੰਦਾ ਮੇਰਾ ਹਾਰਟ ਜਿੱਦਾਂ ਬੰਦ ਹੋ ਰਿਹਾ, ਤੇ ਬਲੱਡ ਪ੍ਰੈਸ਼ਰ ਜਿਹੜਾ ਲੋ ਹੋਣਾ ਸ਼ੁਰੂ ਹੋ ਜਾਂਦਾ। ਇਹ ਸਾਰੀਆਂ ਅਲਾਮਤਾਂ ਹੈਗੀਆਂ ਜਿਹੜਾ ਹੈਗਾ ਹਾਰਟ ਰੇਟ ਘਟਣ ਦੀਆਂ।
ਜੀ ਜੀ ਜੀ।
ਹਾਂਜੀ
ਅੱਛਾ ਡਾਕਟਰ ਸਾਹਿਬ, ਫਿਰ ਇਹ ਜਿਹਦਾ ਪਹਿਲਾਂ ਤਾਂ ਕਿਸੇ ਕਿਸੇ ਨੂੰ ਚਲੋ ਵਧੇ ਹੋਏ ਹਾਰਟ ਦੀ ਤਾਂ ਗੱਲਬਾਤ ਕਰਦੇ ਨੇ, ਤੁਸੀਂ ਖਾਸ ਕਰਕੇ ਜਿਹੜਾ ਨੁਸਖਾ ਫਾਰਮੂਲਾ ਅੱਜ ਦੇਣਾ, ਇਹ ਘਟੇ ਹੋਈ ਹਾਰਟ ਰੇਟ ਤੇ ਘਟੇ ਹੋਏ ਬੀਪੀ ਵਾਲਾ ਨੁਸਖਾ ਹੈ।
ਹਾਂਜੀ ਹਾਂਜੀ ਬਿਲਕੁਲ। ਜ਼ਿਆਦਾਤਰ ਫਰੂਕੀ ਸਾਹਿਬ ਆਪਣੇ ਕੋਲੇ ਪੇਸ਼ੈਂਟ ਵੀ ਹਾਰਟ ਦੇ ਆ ਰਹੇ ਆ, ਕਿਉਂਕਿ ਰਿਜ਼ਲਟ ਵੀ ਬਹੁਤ ਅੱਛਾ ਹੈਗਾ ਗਾ।
ਵਧੀ ਹੋਈ ਹਾਰਟ ਰੇਟ ਤੇ ਵੀ ਆਪਣੇ ਕੋਲੇ ਰਿਜ਼ਲਟ ਹੈਗਾ, ਬਲੋਕੇਜ ਤੇ ਵੀ ਹੈਗਾ, ਚੈਸਟ ਪੇਨ ਤੇ ਵੀ ਹੈਗਾ, ਹਾਈ ਬੀਪੀ ਤੇ ਵੀ ਹੈਗਾ ਤੇ ਲੋ ਬੀਪੀ ਤੇ ਵੀ ਹੈਗਾ, ਕਿਉਂਕਿ ਸਾਨੂੰ ਪੇਸ਼ੈਂਟ ਦੱਸਦੇ ਆ ਨਾ, ਅਸੀਂ ਰੋਜ਼ ਮੁਸ਼ਕਲਾਂ ਇਹ ਚੀਜ਼ ਦੀਆਂ ਹੱਲ ਕਰਦੇ ਆ। ਹਾਰਟ ਬੀਟ ਲੋ ਦਾ ਵੀ ਆਪਣੇ ਕੋਲੇ ਬਹੁਤ ਵਧੀਆ ਇਲਾਜ ਹੈਗਾ। ਤਾਂ ਕਰਕੇ ਆਪਾਂ ਹਾਰਟ ਬਾਰੇ ਸੰਪੂਰਨ ਸਾਰੀ ਜਾਣਕਾਰੀ ਦਰਸ਼ਕਾਂ ਨੂੰ ਦੇ ਰਹੇ ਹਾਂ।
ਜੀ ਜੀ ਜੀ। ਅੱਛਾ, ਕਿਹੜੀ ਉਮਰ ਤੋਂ ਬਾਅਦ ਜ਼ਿਆਦਾਤਰ ਜਿਹੜੀ ਲੋ ਹਾਰਟ ਰੇਟ ਦੀ ਪ੍ਰੋਬਲਮ ਜਾਂ ਲੋ ਬੀਪੀ ਦੀ ਪ੍ਰੋਬਲਮ ਡਾਕਟਰ ਸਾਹਿਬ ਆ ਸਕਦੀ ਹੈ?
ਹਾਂਜੀ, ਲੋ ਬੀਪੀ ਦੇ ਪੇਸ਼ੈਂਟ ਕੁਝ ਹੈਗੇ ਜਿੱਦਾਂ 20 ਤੋਂ 30% ਦੇ ਵਿੱਚ ਇਹ ਹੈਗੇ ਆ। 45 ਸਾਲ ਦੀ ਉਮਰ ਤੋਂ ਉੱਪਰ ਜਾ ਕੇ ਫਿਰ ਇਹ ਸਮੱਸਿਆ ਆਉਂਦੀ ਹੈ, ਜਾਂ ਕੋਈ ਕੁਝ ਜਿਹੜੇ ਲੋਕ ਜ਼ਿਆਦਾ ਹਾਰਟ ਦੀਆਂ ਮੈਡੀਸਨ ਖਾ ਰਹੇ ਆ, ਬੀਪੀ ਦੀਆਂ ਗੋਲੀਆਂ ਜ਼ਿਆਦਾ ਖਾ ਰਹੇ ਆ। ਤੁਸੀਂ ਇਸ ਤਰ੍ਹਾਂ ਦੇ ਪੇਸ਼ੈਂਟ ਵੀ ਦੇਖੇ ਹੋਣਗੇ ਜਿਨ੍ਹਾਂ ਦਾ ਕਈ ਸਾਲਾਂ ਤੋਂ ਬੀਪੀ ਹਾਈ ਚੱਲ ਰਿਹਾ, ਅਚਾਨਕ ਬੀਪੀ ਲੋ ਹੋਣਾ ਸ਼ੁਰੂ ਹੋ ਜਾਂਦਾ, ਗੋਲੀ ਵੀ ਬੰਦ ਕਰ ਦਿੰਦੇ, ਫਿਰ ਬੀਪੀ ਜਿਹੜਾ ਅਪ ਨਹੀਂ ਹੁੰਦਾ, ਉਹ ਲੋ ਹੀ ਚੱਲ ਰਿਹਾ ਹੁੰਦਾ। ਜਦੋਂ ਅਸੀਂ ਉਹਦੀ ਹਾਰਟ ਦੀ ਕਪੈਸਿਟੀ ਚੈੱਕ ਕਰਦੇ ਹਾਂ ਜਾਂ ਰਿਪੋਰਟਾਂ ਦੇਖਦੇ ਹਾਂ, ਉਹਦੇ ਵਿੱਚ ਫਰੂਕੀ ਸਾਹਿਬ ਉਹਨਾਂ ਦਾ ਇਰੈਕਸ਼ਨ ਫਰੈਕਸ਼ਨ ਘਟਿਆ ਹੁੰਦਾ, ਜਿਹਦੇ ਕਾਰਨ ਬੀਪੀ ਲੋ ਹੋ ਜਾਂਦਾ, ਜਿਹਨੂੰ ਆਪਾਂ ਕਹਿੰਦੇ ਲੋ ਪੰਪਿੰਗ।
ਠੀਕ ਹੈ।
ਹਾਂਜੀ,
ਪਰ ਡਾਕਟਰ ਸਾਹਿਬ, ਬਹੁਤ ਵਾਰ ਹੁੰਦਾ ਜੀ ਇਹ ਬੀਪੀ ਘਟਣਾ ਵੀ ਬੜੀ ਖਤਰਨਾਕ ਸ਼ੈ ਹੈਗੀ ਹੈ, ਇਹਨੂੰ ਲੋਕ ਇੰਨਾ ਸੀਰੀਅਸਲੀ ਲੈਂਦੇ ਨਹੀਂ। ਕਈ ਵਾਰ ਮੈਂ ਦੇਖਿਆ ਵੀ ਅਗਰ ਕੋਈ ਸਾਡੇ ਸਰਕਲ ਦੇ ਵਿੱਚੋਂ ਕੋਈ ਮਰੀਜ਼ ਇਸ ਤਰੀਕੇ ਨਾਲ ਜਿਹਦਾ ਬੀਪੀ ਲੋ ਹੋ ਗਿਆ, ਤਾਂ ਡਾਕਟਰ ਨੂੰ ਸਭ ਤੋਂ ਵੱਡੀ ਚਿੰਤਾ ਇਹ ਹੁੰਦੀ ਹੈ ਵੀ ਯਾਰ ਬੀਪੀ ਨਹੀਂ ਉੱਠ ਰਿਹਾ, ਬੜੇ ਟੀਕੇ ਲਾ ਲਏ, ਬੜੇ ਇੰਜੈਕਸ਼ਨ ਲਗਾ ਲਏ, ਬੜੇ ਅਸੀਂ ਸਾਰੀਆਂ ਚੀਜ਼ਾਂ ਟੈਕਨੀਕਸ ਅਪਣਾ ਲਈਆਂ। ਫਿਰ ਜਦੋਂ ਇੱਕ ਵਾਰ ਬੀਪੀ ਹੇਠਾਂ ਜਾਣਾ ਸ਼ੁਰੂ ਹੁੰਦਾ, ਕਹਿਣ ਦਾ ਮਤਲਬ ਇਹ ਹੈ ਇਹਨੂੰ ਉੱਪਰ ਜਾਂ ਬੈਲੈਂਸ ਕਰਨਾ ਡਾਕਟਰਾਂ ਵਾਸਤੇ ਬੜਾ ਚੈਲੰਜ ਹੋ ਜਾਂਦਾ।
ਬਿਲਕੁਲ ਜੀ, ਪਰ ਕੁਦਰਤ ਨੇ ਇਹਦੇ ਵਿੱਚ ਆਪਦਾ ਇਲਾਜ ਰੱਖਿਆ ਹੈਗਾ। ਕੁਦਰਤੀ ਜੜੀ ਬੂਟੀਆਂ ਜੇ ਫਰੂਕੀ ਸਾਹਿਬ ਲੋਕ ਜਾਣਦੇ ਨਹੀਂ, ਬਹੁਤ ਵੱਡਾ ਹਾਈ ਪਾਵਰ ਦਾ ਇਲਾਜ ਇਹਦੇ ਵਿੱਚ ਹੈਗਾ ਆਪਣੇ ਕੋਲੇ। ਅਸੀਂ ਲੋ ਬੀਪੀ ਦੇ ਜੋ ਪੇਸ਼ੈਂਟ ਦੇਖਦੇ ਨੇ, ਹਾਈ ਵਾਲੇ ਤਾਂ ਗੋਲੀ ਖਾ ਕੇ ਉਹਨੂੰ ਬੈਲੈਂਸ ਕਰ ਲੈਂਦੇ ਆ, ਪਰ ਲੋ ਵਾਲੇ ਸਾਡੇ ਕੋਲੇ ਪੇਸ਼ੈਂਟ ਹੁੰਦੇ ਬਹੁਤ ਫਰੂਕੀ ਸਾਹਿਬ ਪਰੇਸ਼ਾਨ ਹੁੰਦੇ ਵੀ ਇਹਦਾ ਹੁਣ ਕਿੱਦਾਂ ਸਾਨੂੰ ਕੀਤਾ ਜਾਵੇ। ਬੀਪੀ ਲੋ ਜੇ ਜਿੱਦਾਂ ਮੰਨ ਲਓ 70 80 ਤੇ 60 ਤੇ ਵੀ ਕਈ ਪੇਸ਼ੈਂਟ ਦਾ ਬੀਪੀ ਚਲੇ ਜਾਂਦਾ, ਉਹਨਾਂ ਨੂੰ ਇਹ ਡਰ ਹੁੰਦਾ ਜੇ ਇਦੋਂ ਨੀਚੇ ਚਲਾ ਗਿਆ ਤਾਂ ਫਿਰ ਤਾਂ ਡੈਥ ਹੋ ਜੂਗੀ ਸਾਡੀ। ਉਹਦੇ ਵਾਸਤੇ ਆਪਣੇ ਕੋਲੇ ਬਹੁਤ ਹੀ ਵਧੀਆ ਮੈਡੀਸਨ ਹੁੰਦੀ ਹੈ, ਜੇ ਉਹਦੀ ਆਪਾਂ ਵਰਤੋਂ ਕਰੀਏ ਤੇ ਮਿਨੀਮਮ ਜਿਹੜਾ ਇੱਕ ਡਰੋਪਰ ਦੀਆਂ 5 ਬੂੰਦਾਂ ਜੀਭ ਤੇ ਪਾ ਦਈਏ ਤੇ 10 ਤੋਂ 15 ਮਿੰਟ ਦੇ ਵਿੱਚ ਵਿੱਚ ਜਿਹੜਾ ਕਈ ਸਾਲਾਂ ਤੋਂ ਪੇਸ਼ੈਂਟ ਕਹਿ ਰਹੇ ਸਾਡਾ ਬੀਪੀ ਨਾਰਮਲ ਨਹੀਂ ਹੋ ਰਿਹਾ, ਵੀ ਨੀਚੇ ਜਾ ਰਿਹਾ, ਤੇ 120 110 ਤੇ ਪਹੁੰਚ ਜਾਂਦਾ।
ਉਹ ਕਿਹੜੀ ਡਰੋਪਰ ਹੈ ਜੀ?
ਉਹ ਆਹ ਡਰੋਪਰ ਫਰੂਕੀ ਸਾਹਿਬ ਆ, ਦੇਖੋ ਇਹ ਪਾਵਰਫੁਲ ਜੜੀ ਬੂਟੀਆਂ ਦਾ ਅਰਕ ਹੈਗਾ। ਇਹ ਆਪਾਂ ਕਹਿਣ ਦੀ ਗੱਲ ਨਹੀਂ ਹੈਗੀ, ਤੁਹਾਡੇ ਕੈਮਰੇ ਤੇ ਕਹਿ ਦਿੱਤਾ ਤੇ ਬਾਅਦ 'ਚ ਇੱਥੇ ਪੇਸ਼ੈਂਟ ਆਊਗਾ ਤੇ ਉਹਨੂੰ ਕੋਈ ਰਿਲੀਫ ਨਹੀਂ ਮਿਲੂਗਾ। ਲੋ ਬੀਪੀ ਵਾਲੇ ਪੇਸ਼ੈਂਟ ਇਹਦੀਆਂ 5 ਬੂੰਦਾਂ ਜੀਭ ਤੇ ਪਾ ਕੇ 15 ਤੋਂ 20 ਮਿੰਟ ਦਾ ਵੇਟ ਕਰਨ ਤੇ 70 80 90 ਬੀਪੀ ਰਹਿੰਦਾ ਜਿਨ੍ਹਾਂ ਦਾ ਘਟਦਾ ਜਾਂ ਉਹ 120 110 ਤੇ ਫਰੂਕੀ ਸਾਹਿਬ ਇਹ ਨਾਰਮਲ ਕਰ ਦੂਗਾ 25 ਤੋਂ 30 ਮਿੰਟ ਦੇ ਵਿੱਚ ਵਿੱਚ। ਹਾਂਜੀ ਹਾਂਜੀ।
ਅੱਛਾ ਡਾਕਟਰ ਸਾਹਿਬ, ਇਹ ਦੱਸੋ ਵੀ ਜਦੋਂ ਧੜਕਣ ਦੇ ਵਿੱਚ ਗੈਪ ਆ ਜਾਂਦਾ, ਤੁਸੀਂ ਇੱਕ ਗੱਲ ਰੱਖੀ ਹੈ ਕਿ ਧੜਕਣ ਦੇ ਵਿੱਚ ਨਾ ਗੈਪ ਆ ਜਾਂਦਾ ਹੈ ਜਾਂ ਮਿਸ ਹੋਣ ਲੱਗ ਜਾਂਦੀ ਹੈ ਇੱਕ ਧੜਕਣ, ਉਹ ਕੀ ਕਾਰਨ ਮੰਨਦੇ ਹੋ ਤੁਸੀਂ, ਉਹ ਕਿਉਂ ਹੋਣ ਲੱਗ ਜਾਂਦਾ ਜੀ? ਲੋ ਬੀਪੀ ਕਰਕੇ?
ਹਾਂਜੀ, ਲੋ ਬੀਪੀ ਕਰਕੇ ਇਰੈਕਸ਼ਨ ਫਰੈਕਸ਼ਨ ਵੀ ਘਟ ਜਾਂਦਾ, ਫਿਰ ਇਰੈਕਸ਼ਨ ਫਰੈਕਸ਼ਨ ਨਾਲ ਬੇਸ ਫਿਰ ਜਿਹੜਾ ਜਿੱਦਾਂ ਪੇਸ਼ੈਂਟ ਨੂੰ ਮਹਿਸੂਸ ਹੁੰਦਾ ਵੀ ਮੇਰਾ ਹਾਰਟ ਦੇ ਜਿੱਦਾਂ ਬੰਦ ਹੋ ਰਿਹਾ, ਉਹ ਦੋ ਧੜਕਣਾਂ ਦੇ ਵਿਚਾਲੇ ਗੈਪ ਹੋ ਜਾਂਦਾ। ਜਿੱਦਾਂ ਧੜਕਣ, ਜਿੱਦਾਂ ਆਪਾਂ ਨਬਜ ਚੱਲ ਰਹੀ ਹੈ, ਵਿੱਚੋਂ ਮਿਸ ਹੋਈ ਤੁਹਾਨੂੰ ਮਹਿਸੂਸ ਹੋਊਗੀ ਜਦੋਂ ਤੁਸੀਂ ਉਹਦੀ ਬਾਂਹ ਤੇ ਹੱਥ ਰੱਖੋਗੇ। ਉਹ ਜਿੱਦਾਂ ਆਪਾਂ ਉਹ ਫਿਰ ਲੋ ਹਾਰਟ ਰੇਟ ਕਾਰਨ ਇਹ ਚੀਜ਼ਾਂ ਸਾਹਮਣੇ ਆਉਂਦੀਆਂ।
ਸਾਹਮਣੇ।
ਹਾਂਜੀ ਹਾਂਜੀ।
ਅੱਛਾ ਡਾਕਟਰ ਸਾਹਿਬ, ਫਿਰ ਜਿਹੜੇ ਤੁਹਾਡੇ ਕੋਲ ਮਰੀਜ਼ ਆਉਂਦੇ ਨੇ, ਉਹ ਮਰੀਜ਼ ਤੁਹਾਨੂੰ ਆ ਕੇ ਜਿਹੜਾ ਦੱਸਦੇ ਨੇ ਜੀ ਬਹੁਤ ਵਾਰ ਸਾਨੂੰ ਹੁੰਦਾ ਹੈ, ਮਤਲਬ ਅਗਰ ਕਿਸੇ ਮਰੀਜ਼ ਨੂੰ ਰਾਤ ਨੂੰ ਇਹ ਬੈਠਾ ਮਹਿਸੂਸ ਹੋਵੇ ਵੀ ਮੇਰਾ ਕਿਤੇ ਹਾਰਟ ਰੁਕ ਤਾਂ ਨਹੀਂ ਗਿਆ ਜਾਂ ਮੇਰਾ ਹਾਰਟ ਬੰਦ ਤਾਂ ਨਹੀਂ ਹੋ ਜਾਊਗਾ, ਅਗਰ ਇਸ ਤਰ੍ਹਾਂ ਦੇ ਸਿੰਪਟਮ ਆਉਂਦੇ ਨੇ ਨਾ, ਕਿਤੇ ਨਾ ਕਿਤੇ ਕੋਈ ਨਾ ਕੋਈ ਗੱਲ ਜ਼ਰੂਰ ਹੁੰਦੀ ਹੈ।
ਬਿਲਕੁਲ ਹੁੰਦੀ ਹੈ ਜੀ, ਉਹ ਜ਼ਿਆਦਾਤਰ ਹਾਰਟ ਦੀਆਂ ਪਰੇਸ਼ਾਨੀਆਂ ਕਾਰਨ ਆਉਂਦੀਆਂ। ਪਰ ਫਰੂਕੀ ਸਾਹਿਬ, ਇੱਕ ਜ਼ਰੂਰ ਮੈਂ ਦਰਸ਼ਕਾਂ ਦੀ ਜਾਣਕਾਰੀ ਲਈ ਦੱਸ ਦਿੰਦਾ, ਜੇ ਕਿਸੇ ਨੂੰ ਸਾਹ ਚੜ੍ਹ ਰਿਹਾ ਹੈਗਾ, ਅੱਜ ਆਪਾਂ ਹਾਰਟ ਤੇ ਗੱਲ ਕਰ ਰਹੇ, ਵੈਸੇ ਇਹਦੀਆਂ ਕੈਟਾਗਰੀਆਂ ਅਸੀਂ ਚਾਰ ਚ ਵੰਡਿਆ ਹੈਗਾ ਇਹਨੂੰ। ਜੇ ਕਿਸੇ ਨੂੰ ਸਾਹ ਚੜ੍ਹ ਰਿਹਾ, ਕਿਸੇ ਨੂੰ ਪੌੜੀਆਂ ਇੱਕ ਦੋ ਚੜ੍ਹਦੇ ਜਾਂ ਜਿਹੜੇ ਪੱਧਰ ਜ਼ਮੀਨ ਤੇ ਤੁਰੇ ਐਵੇਂ ਆਪਾਂ ਨੂੰ ਸਾਹ ਚੜ੍ਹ ਰਿਹਾ ਹੈਗਾ ਜਾਂ ਛਾਤੀ 'ਚ ਦਰਦ ਹੋ ਰਿਹਾ, ਇਹਦੀਆਂ ਚਾਰ ਕੈਟਾਗਰੀਆਂ ਹੁੰਦੀਆਂ। ਚਾਰਾਂ ਕੈਟਾਗਰੀਆਂ ਦੇ ਵਿੱਚ ਅਸੀਂ ਮਰੀਜ਼ ਨੂੰ ਡਾਇਗਨੋਸ ਕਰਦੇ ਹੈਗੇ, ਫਿਰ ਉਹਦਾ ਪ੍ਰੋਪਰ ਟਰੀਟਮੈਂਟ ਕੀਤਾ ਜਾਂਦਾ।
ਪਹਿਲੀ ਕੈਟਾਗਰੀ ਕਿਹੜੀ ਹੈ ਫਿਰ ਸਾਨੂੰ ਇਹ ਸਮਝਾਓ।
ਇਹਦੇ ਵਿੱਚ ਜਿੱਦਾਂ ਪਹਿਲੀ ਕੈਟਾਗਰੀ ਫਰੂਕੀ ਸਾਹਿਬ, ਜਿੱਦਾਂ ਹਾਰਟ ਬਲੋਕੇਜ ਕਾਰਨ ਸਾਹ ਚੜ੍ਹਦਾ ਇੱਕ, ਉਹ ਤਾਂ ਹੋ ਗਏ ਹਾਰਟ ਦੇ ਪੇਸ਼ੈਂਟ। ਦੂਸਰੇ ਪੇਸ਼ੈਂਟ ਹੁੰਦੇ ਅਸਥਮਾ ਦੇ ਫਰੂਕੀ ਸਾਹਿਬ। ਅਸੀਂ ਉਹਨੂੰ ਦੇਖਦੇ ਹਾਂ, ਉਹਨੂੰ ਪੁੱਛਦੇ, ਹੁਣ ਪੇਸ਼ੈਂਟ ਤਾਂ ਸਿੰਪਲੀ ਆ ਕੇ ਕਹਿੰਦਾ ਮੈਨੂੰ ਸਾਹ ਚੜ੍ਹ ਰਿਹਾ, ਪਰ ਉਹਨੂੰ ਅਸੀਂ ਪੁੱਛਦੇ ਹਾਂ ਵੀ ਤੈਨੂੰ ਨਜ਼ਲਾ, ਜ਼ੁਕਾਮ, ਖੰਘ ਜਾਂ ਕੋਈ ਪੰਪ ਹੀਲਰ ਲੈ ਰਹੇ ਹੋ ਤੁਸੀਂ, ਕੀ ਹੈ ਤੁਹਾਡੇ ਗਲੇ 'ਚ ਰੇਸ਼ਾ ਬਣਦਾ ਹੈਗਾ ਜਾਂ ਛਾਤੀ ਤੇ ਇਨਫੈਕਸ਼ਨ ਹੈ। ਜੇ ਇਹ ਚੀਜ਼ਾਂ ਸਾਹਮਣੇ ਆਉਂਦੀਆਂ ਤੇ ਫਿਰ ਉਹ ਅਸਥਮਾ ਦਾ ਪੇਸ਼ੈਂਟ ਹੈ। ਕੁਝ ਪੇਸ਼ੈਂਟ ਤਾਂ ਦੱਸ ਦਿੰਦੇ ਅਸੀਂ ਪੰਪ ਹੀਲਰ ਲੈ ਲਏ, ਫਿਰ ਤਾਂ ਡਾਇਰੈਕਟ ਸਾਡੀ ਨਜ਼ਰ ਚਲੀ ਜਾਂਦੀ ਵੀ ਅਸਥਮਾ ਦੇ ਕਾਰਨ ਜਿਹੜਾ ਇਹਨੂੰ ਸਾਹ ਚੜ੍ਹ ਰਿਹਾ, ਤੇ ਅਸਥਮਾ ਦਾ ਵੀ 100% ਇਲਾਜ ਹੈਗਾ। ਤੀਸਰੀ ਕੈਟਾਗਰੀ ਉਹ ਹੁੰਦੀ ਆ ਜਿਨ੍ਹਾਂ ਨੂੰ ਜਿੱਦਾਂ ਪੰਪਿੰਗ ਪਾਵਰ ਘੱਟ, ਜਿੱਦਾਂ ਜਿਹਦੀ ਆਪਾਂ ਅੱਜ ਮੇਨ ਗੱਲ ਕਰ ਰਹੇ ਹਾਂ ਵੀ ਲੋ ਹਾਰਟ ਬੀਟ ਦੇ ਕਾਰਨ ਸਾਹ ਚੜ੍ਹ ਰਿਹਾ, ਉਹ ਤਾਂ ਹਾਰਟ ਦਾ ਪੇਸ਼ੈਂਟ ਹੋ ਗਿਆ। ਚੌਥੀ ਕੈਟਾਗਰੀ ਫਰੂਕੀ ਸਾਹਿਬ ਹੁੰਦੀ ਹੈ, ਇਹਦੇ ਵਿੱਚ ਪੇਸ਼ੈਂਟ ਨੂੰ ਨਾ ਤਾਂ ਹਾਰਟ ਦੀ ਕੋਈ ਪ੍ਰੋਬਲਮ ਆ, ਨਾ ਉਹਨੂੰ ਕੋਈ ਅਸਥਮਾ ਹੈਗਾ, ਉਹਦਾ ਜਿਹੜਾ ਆਕਸੀਜਨ ਲੈਵਲ ਹੈਗਾ ਫੇਫੜਿਆਂ ਦੇ ਵਿੱਚ ਘਟ ਰਿਹਾ, ਫੇਫੜੇ ਸੁੰਗੜ ਗਏ ਆ, ਤੇ ਜਦੋਂ ਆਕਸੀਜਨ ਦਾ ਲੈਵਲ ਘਟਦਾ ਹੈਗਾ ਫਰੂਕੀ ਸਾਹਿਬ, ਉਹ ਫਿਰ ਸਾਹ ਉਹਨੂੰ ਚੜ੍ਹਨਾ ਸ਼ੁਰੂ ਹੋ ਜਾਂਦਾ। ਚਾਰ ਕੈਟਾਗਰੀਆਂ ਹੁੰਦੀਆਂ। ਤੁਸੀਂ ਇਹਨੂੰ ਜੇ ਪਛਾਣਦੇ ਨਹੀਂ ਤੇ ਫਿਰ ਤੁਸੀਂ ਇਲਾਜ ਨਹੀਂ ਕਰ ਸਕਦੇ। ਫਿਰ ਅਸੀਂ 95% ਰਿਜ਼ਲਟ ਜਿਹੜਾ ਲਿਆ ਹੋਇਆ, ਹਾਂਜੀ, ਇਸ ਚੀਜ਼ ਤੇ।
ਇਸ ਚੀਜ਼ ਤੇ।
ਜੇ ਕਿਸੇ ਨੂੰ ਸਾਹ ਚੜ੍ਹ ਰਿਹਾ ਤਾਂ ਪੂਰੇ ਡਾਇਗਨੋਸ ਕਰਨ ਤੋਂ ਬਾਅਦ ਅਸੀਂ ਮੈਡੀਸਨ ਦਿੰਦੇ ਹਾਂ, ਪ੍ਰੋਪਰ 20 ਦਿਨਾਂ 'ਚ ਹੀ ਫਰਕ ਪੈ ਜਾਂਦਾ। ਤੁਸੀਂ interview ਵੀ ਇੱਥੇ ਜਿਹੜੀ ਕਿ ਮਰੀਜ਼ਾਂ ਦੀ ਕਾਫੀ ਕੀਤੀ ਹੈਗੀ ਆ। ਤੇ ਜੇ ਹੁਣ ਇਹੀ ਇਹਦੇ ਉਲਟ ਜਦੋਂ ਕੋਈ ਅਸਥਮਾ ਵਾਲਾ ਪੇਸ਼ੈਂਟ ਕੋਈ ਹਾਰਟ ਸਪੈਸ਼ਲਿਸਟ ਕੋਲ ਚਲੇ ਜਾਂਦਾ ਹੈਗਾ, ਉਹਨੂੰ ਪੁੱਛਣ ਦੀ ਬਜਾਏ ਉਹਨੂੰ ਇੰਨਾ ਹੀ ਪੁੱਛਦੇ ਤੁਹਾਨੂੰ ਸਾਹ ਚੜ੍ਹ ਰਿਹਾ, ਨਾਲ ਦੀ ਨਾਲ ਉਹਨੂੰ ਕਹਿੰਦੇ ਜੀ ਐਂਜੀਓਗ੍ਰਾਫੀ ਕਰੋ ਜੀ, ਜੇ ਤੁਹਾਡੇ ਬਲੌਕ ਹੈ ਜੀ, ਉਹਨੂੰ ਸਟੰਟ ਪਾ ਦਿੱਤਾ ਜਾਂਦਾ। ਵੇਖੋ ਜੀ, ਅਸਥਮਾ ਵਾਲੇ ਮਰੀਜ਼ ਨੂੰ ਜੇ ਤੁਸੀਂ ਸਟੰਟ ਪਾ ਦੋਗੇ, ਉਹਦਾ ਸਾਹ ਦਾ ਜਿਹੜਾ ਹੈਗਾ ਪ੍ਰੋਬਲਮ ਕਦੇ ਹੱਲ ਨਹੀਂ ਹੋ ਸਕਦੀ।
ਜੀ ਜੀ।
ਹਾਂਜੀ।
ਅੱਛਾ ਡਾਕਟਰ ਸਾਹਿਬ, ਫਿਰ ਅੱਜ ਦਾ ਨੁਸਖਾ ਫਾਰਮੂਲਾ ਕਿਹੜਾ ਹੈਗਾ ਜਿਹੜਾ ਤੁਸੀਂ ਸਾਡੇ ਨਾਲ ਸਾਂਝਾ ਕਰਨ ਜਾ ਰਹੇ ਹੋ? ਤੁਸੀਂ ਕਹਿ ਰਹੇ ਹੋ ਕਿ ਬਸ ਇੱਕ ਚਮਚਾ ਅੰਦਰ ਤੇ ਲੋ ਬੀਪੀ, ਲੋ ਹਾਰਟ ਰੇਟ, ਨਾਰਮਲ?
ਬਿਲਕੁਲ ਨਾਰਮਲ ਹੋ ਜਾਏਗੀ। ਆ ਦਰਸ਼ਕਾਂ ਦੀ ਜਾਣਕਾਰੀ ਲਈ ਦੱਸ ਦਿੰਦੇ ਆ ਜੀ, ਆਹ ਬ੍ਰਹਮੀ ਦਾ ਪਾਊਡਰ ਹੈਗਾ।
ਬ੍ਰਹਮੀ?
ਹਾਂਜੀ, ਬ੍ਰਹਮੀ ਦਾ ਜੀ।
ਠੀਕ ਹੈ ਜੀ,
ਆਹ ਅਰਜੁਨ ਛਾਲ ਦਾ ਪਾਊਡਰ ਹੈਗਾ ਜੀ।
ਠੀਕ ਹੈ
ਇਹ ਦੋਨਾਂ ਨੂੰ ਜਿੱਦਾਂ ਆਪਾਂ ਫਰੂਕੀ ਸਾਹਿਬ ਬਰਾਬਰ ਮਾਤਰਾ 'ਚ ਲੈਣਾ ਹੈਗਾ।
ਜੀ, ਜੀ ਜੀ,
ਜੇ ਤਾਂ ਦਰਸ਼ਕ ਹੁਣ ਇਹਦਾ ਅੱਧਾ ਅੱਧਾ ਚਮਚ ਵੀ ਲੈ ਸਕਦੇ, ਜੇ ਅੱਧਾ ਅੱਧਾ ਚਮਚ ਨਹੀਂ ਲੈਣਾ ਹੈਗਾ, ਦੇਖੋ ਇੱਕ ਚਮਚ ਇਹਦਾ ਲੈ ਲਿਆ, ਠੀਕ ਹੈ ਜੀ, ਇੱਕ ਚਮਚ ਇਹਦਾ ਲੈ ਲਿਆ, ਠੀਕ ਹੈ।
ਠੀਕ ਹੈ, ਠੀਕ ਹੈ,
ਇਹ ਬ੍ਰਹਮੀ ਤੇ ਅਰਜਨ ਨੂੰ ਮਿਕਸ ਕਰ ਲੈਣਾ ਹੈਗਾ ਆਪਾਂ। ਮਿਕਸ ਕਰਕੇ ਤੇ ਜਿੱਦਾਂ ਪੂਰੀ ਤਰ੍ਹਾਂ ਮਿਕਸ।
ਇਹ 2 ਚਮਚੇ ਹੋ ਗਏ।
ਹਾਂਜੀ, ਇਹ 2 ਚਮਚ ਹੋ ਗਏ, 2 ਚਮਚ ਹੋ ਗਏ।
ਠੀਕ ਹੈ,
ਜਿਹੜਾ ਇਹਦੀ ਮਾਤਰਾ ਹੈਗੀ ਉਹ 1 ਚਮਚ ਦੀ ਹੈਗੀ ਆ। ਦੇਖੋ, ਇਹਨੂੰ ਕੋਸੇ ਪਾਣੀ ਨਾਲ ਲੈ ਸਕਦੇ ਆਪਾਂ ਡਾਇਰੈਕਟ ਵੀ।
ਠੀਕ ਹੈ,
ਜੇ ਨਹੀਂ, ਜੇ ਕਿਸੇ ਨੂੰ ਲੱਗਦਾ ਵੀ ਇਦਾਂ ਕਿਤੇ ਅਥਰੂ ਨਾ ਆ ਜਾਵੇ, ਵੀ ਕੋਸਾ ਜਿਹੜਾ ਪਾਊਡਰ ਹੈਗਾ ਅੰਦਰ ਉੱਪਰ ਨਾ ਗਲੇ ਨਾਲ ਨਾ ਲੱਗ ਜਾਵੇ ਜਾਂ ਇਸ ਤਰ੍ਹਾਂ ਦਾ ਦਿੱਕਤ ਨਾ ਆਏ, ਫਿਰ ਇਹਨੂੰ ਇਦਾਂ ਆਪਾਂ ਪਾਣੀ ਦੇ ਵਿੱਚ ਘੋਲ ਲੈਣਾ ਹੈਗਾ।
ਠੀਕ ਹੈ, ਠੀਕ,
ਇਹਨੂੰ ਘੋਲ ਕੇ ਇਦਾਂ ਆ ਦੇਖੋ, ਅੱਧੇ ਗਲਾਸ ਕੋਸੇ ਪਾਣੀ 'ਚ ਘੋਲ ਕੇ ਚੰਗੀ ਤਰ੍ਹਾਂ ਇਹਨੂੰ ਮਿਕਸ ਕਰਕੇ ਤੇ ਇਹਨੂੰ ਪੀ ਲੈਣਾ। ਇਹਨੂੰ ਜਿੱਦਾਂ ਖਾਣਾ ਖਾਣ ਤੋਂ ਅੱਧਾ ਘੰਟਾ ਬਾਅਦ ਲੈਣਾ ਹੈਗਾ, ਦਿਨ 'ਚ ਇੱਕ ਵਾਰੀ, ਸਵੇਰੇ ਲੈ ਲਓ ਜਾਂ ਸ਼ਾਮ ਨੂੰ ਲੈ ਲਓ, ਪੂਰਾ ਫਾਇਦਾ ਕਰੂਗਾ।
ਠੀਕ ਹੈ।
ਹਾਰਟ ਦੀ ਲੋ ਹੋਈ ਪੰਪਿੰਗ ਨੂੰ ਬਿਲਕੁਲ ਨਾਰਮਲ ਕਰ ਦੂਗਾ ਤੇ ਲੋ ਬੀਪੀ ਨੂੰ ਵੀ ਬਿਲਕੁਲ ਨਾਰਮਲ ਕਰ ਦੂਗਾ।
ਅੱਛਾ ਡਾਕਟਰ ਸਾਹਿਬ, ਫਿਰ ਜਿਹੜੇ ਲੋਕ ਕਹਿੰਦੇ ਨੇ ਕਈ ਵਾਰ ਪਾਊਡਰ ਖਾ ਨਹੀਂ ਹੁੰਦਾ, ਕਈ ਵਾਰ ਟਾਈਮ ਸਿਰ ਲੈ ਨਹੀਂ ਹੁੰਦਾ, ਕੋਈ ਟਰੈਵਲਿੰਗ 'ਚ ਹੈ, ਕੋਈ ਕਿੱਟ 'ਤੇ ਜਾਂਦਾ, ਕੋਈ ਕਿਤੇ ਲੈਂਦਾ, ਕਈ ਵਾਰ ਕੈਰੀ ਕਰਨਾ ਔਖਾ ਹੋ ਜਾਂਦਾ, ਫਿਰ ਉਹਨਾਂ ਨਾਲ ਕਿਵੇਂ ਤੁਸੀਂ ਸੈਟਿੰਗ ਬਿਠਾਉਂਦੇ ਹੋ? ਉਹਨਾਂ ਦਾ ਹਾਰਟ ਰੇਟ ਹੈਗੀ ਜਿਹੜੀ ਲੋ ਹੈਗੀ, ਉਹਨੂੰ ਕਿਵੇਂ ਤੁਸੀਂ ਬੈਲੈਂਸ ਕਰਦੇ ਹੋ?
ਉਹਦੇ ਵਾਸਤੇ ਫਰੂਕੀ ਸਾਹਿਬ ਆਪਣੇ ਕੋਲੇ ਬਹੁਤ ਵਧੀਆ ਜਿਹੜੇ ਹੈਗੀ ਆ, ਵੇਖੋ ਬੈਲੈਂਸ your heart beat, ਇਹ ਕਿੱਟ ਬਣਾਈ ਹੈਗੀ ਆ ਜਿੰਨਾ ਦਾ ਇਰੈਕਸ਼ਨ ਫਰੈਕਸ਼ਨ ਘਟਦਾ। ਇਹ ਸਾਡੇ ਕੋਲੇ ਹਾਰਟ ਦੇ ਮਰੀਜ਼ਾਂ ਦੇ ਅਲੱਗ-ਅਲੱਗ ਮੈਡੀਸਨ ਹੈਗੀਆਂ, ਸਾਰੀਆਂ ਨਹੀਂ, ਸਾਰੀਆਂ ਇੱਕੋ ਮੈਡੀਸਨ ਨਹੀਂ ਹੁੰਦੀਆਂ।
ਠੀਕ ਹੈ।
ਇਹ ਉਹਨਾਂ ਵਾਸਤੇ ਆ ਜਿਨ੍ਹਾਂ ਦਾ ਇਰੈਕਸ਼ਨ ਫਰੈਕਸ਼ਨ ਘਟ ਗਿਆ, ਲੋ ਹਾਰਟ ਬੀਟ ਤੇ ਲੋ ਬੀਪੀ, ਉਹਨਾਂ ਵਾਸਤੇ ਸਪੈਸ਼ਲ ਕਿੱਟ ਹੈਗੀ ਹੈ। ਇਹਦੇ 20 ਦਿਨ ਦਾ ਜਿੱਦਾਂ ਹੁੰਦਾ ਇਹਦਾ ਟਰੀਟਮੈਂਟ, 20 ਦਿਨ ਇਹ 4 ਸ਼ੀਸ਼ੀਆਂ ਚੱਲਦੀਆਂ ਹੈਗੀਆਂ। ਦੇਖੋ ਜਿੱਦਾਂ 4।
ਇਹਦੇ ਵਿੱਚ ਕੀ ਪਾਇਆ ਹੋਇਆ ਜੀ? ਇਸ ਤਰ੍ਹਾਂ ਦੀਆਂ ਚੀਜ਼ਾਂ ਪਾਈਆਂ ਹੁੰਦੀਆਂ ਨੇ?
ਇਹਦੇ ਵਿੱਚ ਫਰੂਕੀ ਸਾਹਿਬ ਬਹੁਤ ਪਾਵਰਫੁਲ ਐਕਸਟ੍ਰੈਕਟ ਹੁੰਦੇ ਆ, ਜਿੱਦਾਂ ਅਰਜਨਾ ਦਾ, ਸਿਨਾਮੋਨ, ਗੂਗਲ, ਗੋਖਰੂ, ਅਸ਼ਵਗੰਧਾ ਜਿਹੜੀਆਂ ਪਾਵਰਫੁਲ ਜਿਹੜੀਆਂ ਜੜੀ ਬੂਟੀਆਂ ਪਾਈਆਂ ਹੈਗੀਆਂ। ਇਹ 4 ਸ਼ੀਸ਼ੀਆਂ ਹੈਗੀਆਂ, ਇਹਦੇ 20-20 ਡ੍ਰੌਪ ਸਵੇਰੇ ਸ਼ਾਮ ਪਾਣੀ 'ਚ ਪਾ ਕੇ ਲੈਣੇ ਆ ਤੇ ਤੁਸੀਂ ਦੇਖੋਗੇ 20 ਦਿਨਾਂ ਦੇ ਵਿੱਚ ਵਿੱਚ ਹੀ ਜਿਹੜਾ ਸਾਹ ਚੜ੍ਹਨ ਦੀ ਜਿਹੜੀ ਦਿੱਕਤ ਠੀਕ ਹੋ ਜਾਂਦੀ ਤੇ ਪਰੇਸ਼ਾਨੀ ਠੀਕ ਹੋ ਜਾਂਦੀ ਹੈ। ਤੇ ਇੱਕ ਤੁਸੀਂ ਆਪਣੀ ਹੁਣ ਭੈਣ ਨਾਲ ਗੱਲ ਕਰੋਗੇ ਬਾਹਰ, ਉਹਨਾਂ ਨੂੰ ਅਸਥਮਾ ਦੀ ਜਿਹੜੀ ਹੈਗੀ ਪ੍ਰੋਬਲਮ ਸੀਗੀ ਉਹ ਵੀ ਬਿਲਕੁਲ ਹੱਲ ਹੋ ਚੁੱਕੀ ਹੈ। 50 ਤੋਂ 60% ਉਹਨਾਂ ਨੂੰ ਫਰਕ ਪੈ ਗਿਆ। ਉਹ ਡਾਇਗਨੋਸ ਚੰਗਾ ਕੀਤਾ ਤਾਂ ਕਰਕੇ ਉਹਨੂੰ ਹਾਰਟ ਦੀ ਮੈਡੀਸਨ ਨਹੀਂ ਦਿੱਤੀ, ਉਹਨੂੰ ਅਸਥਮਾ ਦੀ ਦਿੱਤੀ ਹੈਗੀ ਹੈ। ਜਿਹੜੇ ਹਾਰਟ ਦੇ ਪੇਸ਼ੈਂਟ ਵਾਸਤੇ ਆ, ਇਹ ਚਾਰੇ ਸ਼ੀਸ਼ੀਆਂ ਜੀਆਂ ਲੋ ਪੰਪਿੰਗ ਨੂੰ ਬਿਲਕੁਲ ਨਾਰਮਲ ਕਰ ਦੇਣਗੀਆਂ।
ਬਹੁਤ ਬਹੁਤ ਸ਼ੁਕਰੀਆ ਜੀ ਸਾਰਾ ਨੁਸਖਾ ਫਾਰਮੂਲਾ ਦੇਣ ਵਾਸਤੇ। ਤੁਸੀਂ ਦੇਖੋ, ਇੱਕ ਚਮਚਾ, ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਲੋ ਬੀਪੀ ਹੋਵੇ ਚਾਹੇ ਲੋ ਹਾਰਟ ਰੇਟ ਹੋਵੇ, ਉਸ ਮਾਮਲੇ 'ਚ ਇੱਕ ਚਮਚਾ ਹੈਗਾ ਤੁਹਾਡੀ ਜਿਹੜਾ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਦੂਰ ਕਰ ਸਕਦਾ। ਨਾਲੇ ਉਹਨਾਂ ਨੇ ਆਪਣਾ ਬਣਾਏ ਹੋਏ ਨੁਸਖੇ ਫਾਰਮੂਲੇ ਦੀ ਕਿੱਟ ਹੈਗੀ ਹੈ, ਬੈਲੈਂਸ your heart rate ਵਾਲੀ ਕਿੱਟ ਵੀ ਬਣਾ ਰੱਖੀ ਹੈ। ਉਹਨਾਂ ਦਾ ਕਹਿਣਾ ਕਿ ਇਹਦੇ ਵੀ ਜਿਹੜੇ ਫਾਇਦੇ ਹੈਗੇ ਨੇ ਲਗਭਗ 20 ਕੁ ਦਿਨਾਂ ਦੇ ਵਿੱਚ ਆਉਣੇ ਸ਼ੁਰੂ ਹੋ ਜਾਂਦੇ ਨੇ ਔਰ ਬਿਮਾਰੀ ਦੇ ਹਿਸਾਬ ਨਾਲ ਇਹਨਾਂ ਦਾ ਟ੍ਰੀਟਮੈਂਟ ਜਿਹੜਾ ਨੁਸਖਾ ਫਾਰਮੂਲਾ ਉਹ ਚੱਲਦਾ ਹੈ। ਸੋ ਕੁਝ ਕੁ ਲੋਕ ਬੈਠੇ ਨੇ ਇੱਥੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ ਹਮੇਸ਼ਾ ਦੀ ਤਰ੍ਹਾਂ ਕਿ ਕੀ ਕੀ ਦਿੱਕਤਾਂ, ਕੀ ਕੀ ਪਰੇਸ਼ਾਨੀਆਂ ਉਹ ਲੈ ਕੇ ਆਏ ਸੀ ਤੇ ਹੁਣ ਉਹਨਾਂ ਨੂੰ ਇੱਥੇ ਜਦੋਂ ਤੋਂ health ਕੇਅਰ ਮੋਗਾ ਵਾਲੇ ਡਾਕਟਰ ਸੁਰਿੰਦਰਪਾਲ ਸ਼ਰਮਾ ਜੀ ਦੇ ਸੰਪਰਕ ਦੇ ਵਿੱਚ ਆਏ ਨੇ ਤਾਂ ਉਹਨਾਂ ਦੀ ਦਿੱਕਤਾਂ ਪਰੇਸ਼ਾਨੀਆਂ ਕਿੰਨੀਆਂ ਕੁ ਹੱਲ ਹੋਈਆਂ ਨੇ। ਸੋ ਕੁਝ ਕੁ ਲੋਕ ਨੇ ਇੱਥੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ ਕੀ ਕੀ ਦਿੱਕਤ, ਕੀ ਕੀ ਪਰੇਸ਼ਾਨੀ ਉਹ ਜਦੋਂ health ਕੇਅਰ ਮੋਗਾ ਆਏ ਸੀ ਡਾਕਟਰ ਸੁਰਿੰਦਰਪਾਲ ਸ਼ਰਮਾ ਜੀ ਉਹਨਾਂ ਨਾਲ ਆਪਣੀ ਦਿੱਕਤ ਪਰੇਸ਼ਾਨੀ ਸਾਂਝੀ ਕੀਤੀ ਸੀ ਤਾਂ ਕਿੰਨੀ ਕੁ ਪਰੇਸ਼ਾਨੀ ਸੀ ਤੇ ਹੁਣ ਉਹਨਾਂ ਨੂੰ ਕਿੰਨਾ ਕੁ ਫਰਕ ਹੈਗਾ ਜਿਹੜਾ ਇੱਥੇ ਉਹਨਾਂ ਦੇ ਨੁਸਖਿਆਂ ਨਾਲ, ਉਹਨਾਂ ਦੇ ਫਾਰਮੂਲੇ ਨਾਲ ਪਿਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਕ੍ਰਿਸ਼ਨ ਸਿੰਘ ਜੀ।
ਅੱਛਾ, ਤੁਸੀਂ ਕਿੱਥੋਂ ਆਏ ਹੋ?
ਮੋਗੇ ਤੋਂ ਜੀ, ਲੋਕਲ।
ਅੱਛਾ, ਲੋਕਲ ਹੀ ਹੋ। ਕੀ ਪ੍ਰੋਬਲਮ ਲੈ ਕੇ ਆਏ ਹੋ ਕਿਸ਼ਨ ਜੀ?
ਮੇਰਾ ਇੱਕ ਤਾਂ ਛਾਤੀ ਭਾਰੀ ਸੀ ਇੱਧਰੋਂ, ਹਾਰਟ ਵਾਲੇ ਪਾਸਿਓਂ ਘਬਰਾਹਟ ਉੱਠਦੀ ਸੀ, ਪਸੀਨਾ ਆਉਂਦਾ ਸੀ।
ਅੱਛਾ ਜੀ। ਅੱਛਾ ਜੀ।
ਮੈਂ ਦੂਜੀ ਦਫਾ ਆਇਆ।
ਅੱਛਾ ਜੀ।
20 ਦਿਨ ਦੀ ਦਵਾਈ ਮੈਂ ਚੇਂਜ ਕੀਤੀ, ਤਕਰੀਬਨ 20% ਫਰਕ ਮੈਨੂੰ ਪੈ ਚੁੱਕਾ।
ਅੱਛਾ, ਮਤਲਬ ਕੋਈ ਪਹਿਲਾਂ ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਸੀ?
ਹਾਂਜੀ। ਮਤਲਬ ਹੌਲੀ ਹੌਲੀ ਛਾਤੀ ਜਾਣੀ ਥੋੜ੍ਹੀ ਜਿਹੀ ਡਾਕਟਰ ਸਾਹਿਬ ਨੂੰ ਦੱਸਿਆ ਉਹਨੂੰ ਭੁੱਖ ਦੀ ਪ੍ਰੋਬਲਮ ਹੈ, ਘੱਟ ਲੱਗਦੀ, ਉਹਨੂੰ ਦਵਾਈ ਅੱਜ ਚੇਂਜ ਕਰਕੇ ਦਿੱਤੀ ਇਹਨਾਂ ਨੇ ਥੋੜ੍ਹੀ ਜਿਹੀ।
ਅੱਛਾ ਜੀ, ਠੀਕ ਹੈ ਜੀ। ਕੋਈ ਤੁਸੀਂ ਮੈਡੀਸਨ ਵੀ ਖਾਂਦੇ ਸੀ ਹਾਰਟ ਦੀ?
ਨਹੀਂ, ਪਹਿਲਾਂ ਨਹੀਂ ਖਾਂਦਾ ਸੀ ਜੀ ਕੋਈ, ਸਿਰਫ ਬੀਪੀ ਦੀ ਗੋਲੀ ਖਾਂਦਾ ਸੀ, ਉਹ ਵੀ ਮੇਰੀ ਹੁਣ ਮੈਂ ਰੋਜ਼ ਖਾਂਦਾ ਸੀ ਪਹਿਲਾਂ, ਹੁਣ ਚੌਥੇ ਦਿਨ ਖਾਂਦਾ ਜੀ।
ਜਦੋਂ ਦੀ ਮੈਡੀਸਨ ਲੈ ਕੇ ਗਏ?
ਹਾਂਜੀ ਹਾਂਜੀ।
ਨਹੀਂ, ਉਹ ਕਿਉਂ ਜੀ?
ਜੋ ਬੀਪੀ ਦੀ, ਪਹਿਲਾਂ ਬੀਪੀ ਵੱਧ ਜਾਂਦਾ ਸੀ ਨਾਲ ਹੀ ਜ਼ਿਆਦਾ, ਰੋਜ਼ ਤਾਂ ਮਤਲਬ ਪੱਕੀ ਗੋਲੀ ਲੱਗੀ ਸੀ ਮੈਨੂੰ ਤਕਰੀਬਨ।
ਅੱਛਾ ਅੱਛਾ, ਕਿੰਨੇ ਟਾਈਮ ਤੋਂ ਖਾ ਰਹੇ ਸੀ ਤੁਸੀਂ?
ਮੈਨੂੰ ਤਕਰੀਬਨ ਹੋ ਗਏ 3-4 ਸਾਲ ਤੋਂ।
ਕਿੰਨਾ ਬੀਪੀ ਸੀ ਤੁਹਾਡਾ?
ਬੀਪੀ ਮੇਰਾ ਵੱਧ ਜਾਂਦਾ 70-80 ਤੱਕ ਜਾ ਵੜਦਾ ਸੀ।
ਤੇ ਹੁਣ ਜੀ?
ਹੁਣ ਤਾਂ ਨਹੀਂ, ਹੁਣ ਨੋਰਮਲ ਰਹਿੰਦਾ।
ਹੁਣ ਨਾਰਮਲ ਰਹਿੰਦਾ ਬੀਪੀ, ਫਿਰ ਇਸ ਕਰਕੇ ਫਿਰ ਗੋਲੀ ਦੀ ਜ਼ਰੂਰਤ ਨਹੀਂ ਹੈ।
ਨਹੀਂ, ਹੁਣ ਚੌਥੇ ਕੁ ਦਿਨ ਜੇ ਵੱਧ ਜੇ ਮਾੜਾ ਮੋਟਾ ਕਿਤੇ ਚੈੱਕ ਕਰ ਲਈਏ ਫਿਰ ਲੈ ਲਈਦੀ। ਨਹੀਂ
ਮਤਲਬ ਡਾਕਟਰ ਸਾਹਿਬ ਨੇ ਤੁਹਾਨੂੰ ਰਿਕਮੈਂਡ ਕੀਤੀ ਹੋਈ ਵੀ ਛੱਡਣੀ ਨਹੀਂ ਹਜੇ।
ਦਵਾਈ ਬਦਲ ਕੇ ਇਹਨਾਂ ਨੇ ਫਿਰ ਅੱਜ ਉਹ ਵੀ ਕਹਿੰਦੇ ਸੈੱਟ ਹੋ ਜੂਗਾ। ਇੱਕ ਮੈਨੂੰ ਬੈਕ ਪ੍ਰੋਬਲਮ ਹੋਈ, ਕਹਿੰਦੇ ਇਹ ਤਾਂ ਥੋੜ੍ਹੀ ਹੌਲੀ ਹੌਲੀ ਠੀਕ ਹੋਊਗੀ, ਪੁਰਾਣੀ ਹੈ ਨਾ ਬੈਕ ਪ੍ਰੋਬਲਮ। ਹਾਂਜੀ
ਥੋੜ੍ਹੀਆਂ ਥੋੜ੍ਹੀਆਂ ਕਰਕੇ ਪ੍ਰੋਬਲਮ ਹੈ ਤੁਹਾਡੀਆਂ, ਸਾਨੂੰ ਵੀ ਥੋੜ੍ਹੀ ਥੋੜ੍ਹੀ ਕਰਕੇ ਗਿਣਾ ਰਹੇ।
ਹਾਂਜੀ ਹਾਂਜੀ।
ਅੱਛਾ, ਹੁਣ ਹਾਰਟ ਦਾ ਕੀ ਹਾਲ ਹੈ, ਦਿਲ ਦਾ ਕੀ ਹਾਲ ਹੈ?
ਠੀਕ ਹੈ, ਠੀਕ ਹੈ ਜੀ।
ਦਿਲ ਮਤਲਬ ਕੋਈ ਭਾਰਾਪਨ ਜਿਹੜਾ ਤੁਹਾਡਾ ਹੈਗਾ?
ਨਹੀਂ, ਹੁਣ ਹੌਲਾ ਜੀ, ਠੀਕ ਹੈ, ਸੈੱਟ ਹੈ ਕੰਮ ਜੀ।
ਅੱਛਾ, ਸੈੱਟ ਹੈ ਜੀ।
ਹਾਂਜੀ
ਜੀ, all is well, all is well.
ਹਾਂਜੀ ਹਾਂਜੀ
ਜੀ ਜੀ ਜੀ। ਅੱਛਾ, ਤੁਹਾਨੂੰ ਜਦੋਂ ਇੱਥੋਂ ਲੈ ਕੇ ਗਏ ਹੋ ਬੂੰਦਾ, ਤੁਹਾਨੂੰ ਬੂੰਦਾ ਹੀ ਦਿੱਤੀ ਸੀ ਇਹਨਾਂ ਨੇ?
ਹਾਂਜੀ ਹਾਂਜੀ ਹਾਂਜੀ।
ਕਿੰਨੇ ਦਿਨ ਤੁਹਾਨੂੰ ਫਰਕ ਪੈਣਾ ਲੱਗਿਆ ਵੀ ਮਹਿਸੂਸ ਹੋਣ ਲੱਗਿਆ ਵੀ ਯਾਰ ਜਿਹੜਾ ਭਾਰਾਪਨ ਸੀ ਉਹ ਹਲਕੇਪਨ ਚ ਬਦਲਣਾ ਸ਼ੁਰੂ?
10 ਕੁ ਦਿਨ ਤੋਂ ਬਾਅਦ ਫਰਕ ਪੈਣ ਲੱਗ ਗਿਆ ਸੀ।
10 ਦਿਨਾਂ ਤੋਂ ਬਾਅਦ ਪਹਿਲੀ ਵਾਰ ਕੀ ਮਹਿਸੂਸ ਹੋਇਆ?
ਹਾਂਜੀ ਹਾਂਜੀ। ਪਹਿਲੀ ਵਾਰ ਠੀਕ ਰਿਹਾ, 2-3 ਦਿਨ ਬਾਅਦ ਸੈੱਟ ਹੋਣ ਲੱਗ ਗਿਆ ਕੰਮ।
ਅੱਛਾ, ਲੱਗਿਆ ਹੋਇਆ ਯਾਰ ਪਹਿਲਾਂ ਤਾਂ ਭਾਰੀ ਭਾਰੀ ਸੀ, ਹੁਣ ਹਲਕਾ ਹਲਕਾ ਲੱਗਦਾ।
ਹਾਂਜੀ ਹਾਂਜੀ, ਹੁਣ ਹਲਕਾ ਜੀ।
ਜੀ ਜੀ ਜੀ।
ਹਾਂਜੀ।
ਚਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਕੀ ਨਾਂ ਹੈ?
ਰਣਜੀਤ ਸਿੰਘ ਜੀ, ਕੋਕਰੀ ਕਲਾਂ ਤੋਂ ਆਏ।
ਤੁਸੀਂ ਕਿੱਥੋਂ ਆਏ ਹੋ? ਅੱਛਾ, ਕੋਕਰੀ ਤੋਂ ਆਏ, ਨੇੜੇ ਹੀ ਆਏ ਹੋ। ਕੀ ਪ੍ਰੋਬਲਮ ਲੈ ਕੇ ਆਏ ਹੋ?
ਪੇਟ ਦੀ ਪ੍ਰੋਬਲਮ ਸੀ ਥੋੜ੍ਹਾ, ਪੇਟ ਭਾਰੀ ਭਾਰੀ ਭਾਰੀ।
ਸੀ ਹੁਣ ਨਹੀਂ ਹੈ?
ਹਾਂ ਹਾਂਜੀ ਹਾਂ। ਨਹੀਂ ਹੈਗਾ ਜੀ, ਹਜੇ ਤਾਂ ਪਹਿਲੀ ਵਾਰ ਆਏ ਹਾਂ।
ਅੱਛਾ, ਪਹਿਲੀ ਵਾਰ ਆਏ।
ਪਹਿਲੀ ਵਾਰ, ਹਾਂਜੀ ਹਾਂਜੀ।
ਜੀ ਜੀ ਜੀ। ਕੀ ਪ੍ਰੋਬਲਮ ਕੀ ਹੈ ਪੇਟ ਦੀ?
ਪੇਟ ਭਾਰਾਪਨ ਜਿਹਾ ਬੜਾ ਰਹਿੰਦਾ ਜੀ।
ਜ਼ਿਆਦਾ। ਜੀ ਜੀ।
ਹਾਂਜੀ ਹਾਂਜੀ।
ਤੁਸੀਂ ਦੇਖੋ ਵੀ ਤਸਵੀਰਾਂ ਅਸੀਂ ਤੁਹਾਨੂੰ ਦਿਖਾਈਆਂ ਨੇ, ਹਾਰਟ ਦੀ ਪ੍ਰੋਬਲਮ ਸੀ ਇਹਨਾਂ ਨੂੰ, ਮੋਗੇ ਵਾਲਿਆਂ ਨੂੰ, ਤੇ ਉਸ ਤੋਂ ਬਾਅਦ ਇਹਨਾਂ ਨੇ ਦੱਸਿਆ ਕਿ ਕਿਵੇਂ ਇਹਨਾਂ ਦੀ ਹਾਲਤ ਹੈਗੀ ਦਿਨ ਪਰ ਦਿਨ ਠੀਕ। ਸਾਡੇ ਨਾਲ ਇੱਕ ਹੋਰ ਭੈਣ ਹੈ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਮਨਜੀਤ ਕੌਰ।
ਕਿੱਥੋਂ ਆਏ ਹੋ?
ਹਾਂਜੀ, amritsar ਤੋਂ।
amritsar ਤੋਂ ਆਏ ਹੋ?
ਹਾਂਜੀ, amritsar ਤੋਂ ਵੀ ਅੱਗੇ ਜੰਡਿਆਲਾ ਗੁਰੂ।
ਅਸੀਂ ਤੇ ਜੇ ਮੋਗੇ ਵਾਲੇ ਹੋਈਏ, ਮੋਗੇ ਵਾਲੇ ਤੇ amritsar ਨੂੰ ਭੱਜਦੇ ਹੋ, ਤੁਸੀਂ amritsar ਤੋਂ ਬੈਕ ਗੇਅਰ ਪਾ ਲਿਆ।
ਹਾਂਜੀ।
ਕੀ ਪ੍ਰੋਬਲਮ ਲੈ ਕੇ ਆਏ ਹੋ ਭੈਣ ਜੀ?
ਮੈਨੂੰ ਅਸਥਮੇ ਦੀ।
ਅਸਥਮੇ ਦੀ ਪ੍ਰੋਬਲਮ ਹੈ? ਲੱਗਦਾ ਤਾਂ ਹੈ ਨਹੀਂ ਤੁਹਾਨੂੰ ਵੇਖਣ ਤੋਂ ਬਾਅਦ ਵੀ ਤੁਹਾਨੂੰ ਅਸਥਮਾ ਹੋਊਗਾ।
ਹਾਂਜੀ, ਹੈਗੀ ਆ ਜੀ।
ਕੀ ਪ੍ਰੋਬਲਮ ਕੀ ਹੈ?
ਰੇਸ਼ਾ ਗਲੇ ਵਿੱਚ, ਖਾਂਸੀ ਔਰ ਛਿੱਕਾਂ, ਨੱਕ ਤੋਂ ਵੀ, ਅੱਖਾਂ ਤੋਂ ਪਾਣੀ ਬਹੁਤ ਡਿੱਗਦਾ ਸੀ।
ਅੱਛਾ, ਡਿੱਗਦਾ ਸੀ ਉਹਨੇ?
ਹਾਂਜੀ, ਹੁਣ ਕੁਛ ਫਰਕ ਪੈ ਗਿਆ ਪਹਿਲਾਂ ਨਾਲੋਂ।
ਅੱਛਾ, ਤੁਸੀਂ ਕਿੰਨਵੀਂ ਵਾਰ ਆਏ ਹੋ?
ਮੈਂ ਦੂਜੀ ਵਾਰ ਆਈ ਹਾਂ। ਵੈਸੇ ਇੱਕ ਵਾਰ ਦਵਾਈ ਔਨਲਾਈਨ ਵੀ ਮੰਗਾਈ 40 ਦਿਨ ਦੀ, 40 ਦਿਨ ਦੀ ਪਹਿਲਾਂ ਲੈ ਕੇ ਗਈ ਸੀ, ਹੁਣ ਫਿਰ ਲੈ ਕੇ ਜਾਣੀ ਆ।
ਅੱਛਾ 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 ਭੈਣ ਜੀ, ਕੀ ਹੁੰਦਾ ਕੀ ਸੀ, ਮਤਲਬ ਇਸ ਤੇ ਆਉਣ ਤੋਂ ਪਹਿਲਾਂ, ਡਾਕਟਰ ਸ਼ਰਮਾ ਨੂੰ ਮਿਲਣ ਤੋਂ ਪਹਿਲਾਂ ਕੀ ਹਾਲ ਸੀ?
ਬਹੁਤ ਜ਼ਿਆਦਾ ਹੀ ਸੀਗੀ ਠੀਕ ਵੀ। ਪਹਿਲਾਂ ਮੈਂ 8 ਮਹੀਨੇ ਦਵਾਈ ਹੋਰ ਵੀ ਕਿਤੋਂ ਖਾਂਦੀ ਰਹੀ, ਉੱਥੋਂ ਨਹੀਂ ਫਰਕ ਪਿਆ।
8 ਮਹੀਨੇ?
ਹਾਂਜੀ, ਲਗਾਤਾਰ। ਫਿਰ ਮੈਂ ਇੱਥੋਂ ਦੀ ਵੀਡੀਓ ਵੇਖੀ ਇੱਦਾਂ ਫੋਨ 'ਤੇ, ਅਤੇ ਇੱਧਰ ਅਸੀਂ ਕਿਹਾ ਇੱਥੇ ਦੇਖਦੇ ਹਾਂ।
ਅੱਛਾ ਜੀ, ਅੱਛਾ ਜੀ, ਅੱਛਾ ਅੱਛਾ
ਹਾਂਜੀ, ਪਹਿਲਾਂ ਨਾਲੋਂ ਕਾਫੀ ਫਰਕ ਆ ਜਾਣੀ।
ਅੱਛਾ। ਤੇ ਉਹ ਇਨਹੇਲਰ ਤਾਂ ਨਹੀਂ ਲੈਂਦੇ ਸੀ?
ਲੈਂਦੇ ਸੀਗੇ, ਇੱਕ ਟਾਈਮ ਰੋਜ਼ ਲੈਣਾ ਪੈਂਦਾ ਸੀ, ਅਤੇ ਹੁਣ ਵੈਸੇ ਹਫ਼ਤੇ ਬਾਅਦ ਹੋ ਗਿਆ।
ਓਏ ਹੋਏ, ਅੱਛਾ, ਮਤਲਬ ਹਜੇ ਆਦਤ ਪਈ ਹੋਈ ਹੈ ਤੁਹਾਨੂੰ।
ਜੀ, ਲੈਣਾ ਪੈ ਜਾਂਦਾ ਕਦੀ ਕਦੀ, ਜਦੋਂ ਜ਼ਿਆਦਾ ਸਾਹ ਜਾਣੀ ਰੁਕਦਾ ਹੈ ਨਾ, ਉਦੋਂ ਲੈਣਾ ਪੈਂਦਾ।
ਅੱਛਾ ਅੱਛਾ। ਨਹੀਂ ਫਿਰ ਭੈਣ ਜੀ, ਜਦੋਂ ਅਸਥਮੇ ਦੀ ਪ੍ਰੋਬਲਮ ਹੋ ਜਾਂਦੀ ਹੈ ਜਾਂ ਫਿਰ ਛਿੱਕਾਂ, ਨਜ਼ਲਾ, ਰੇਸ਼ੇ ਦੀ ਹੋ ਜਾਂਦੀ ਹੈ, ਤੇ ਘਰ ਦੇ ਕੰਮ ਵੀ ਫਿਰ ਬੜੇ ਔਖੇ ਹੋ ਜਾਂਦੇ ਨੇ।
ਹੋ ਜਾਂਦਾ ਹੈ, ਹੀ ਕਰਨੇ ਪੈਂਦੇ ਸੀ, ਇਕੱਲੇ ਆ।
ਫਿਰ ਕੌਣ ਕਰਦਾ ਇਸ ਘਰ ਦੇ ਕੰਮ ਤੁਹਾਡੇ?
ਹਾਂਜੀ।
ਅੱਛਾ, ਇਕੱਲੇ ਹੋ ਤੁਸੀਂ?
ਹਾਂਜੀ, ਆਪ ਹੀ ਕਰੀਦੇ ਸੀ।
ਹੂੰ ਹੂੰ। ਹੁਣ ਸੁਖਾਲਾ ਹੋਇਆ ਸਿਸਟਮ?
ਹਾਂਜੀ, ਪਹਿਲਾਂ ਨਾਲੋਂ ਕਾਫੀ ਫਰਕ ਹੈ ਜਾਣੀ। ਹੁਣ ਸਾਹ ਵੀ ਜਿੱਦਾਂ ਹਰ ਵੇਲੇ ਹੀ ਜਿੱਦਾਂ ਖੜਦਾ ਰਹਿੰਦਾ ਸੀ, ਉਹ ਨੀ ਗਾ ਹੁਣ ਕਦੀ ਕਦੀ।
ਹਾਂਜੀ। ਅੱਛਾ, ਪਹਿਲਾਂ ਹਰ ਵੇਲੇ ਚੜਿਆ ਰਹਿੰਦਾ ਸੀ?
ਬਹੁਤ ਜ਼ਿਆਦਾ ਖਾਂਸੀ ਆਉਂਦੀ ਸੀ, ਉਹਦੇ ਨਾਲ ਸਾਹ ਰੁਕਣ ਲੱਗ ਜਾਂਦਾ ਸੀ ਜ਼ਿਆਦਾ।
ਅੱਛਾ, ਠੀਕ ਹੈ।
ਹਾਂਜੀ।
ਤੇ ਅੰਦਰੋਂ ਕੋਈ ਰੇਸ਼ਾ ਕੱਢਿਆ ਫਿਰ?
ਰੇਸ਼ਾ ਨਿਕਲਦਾ ਹੀ ਨਹੀਂ ਸੀਗਾ ਜਾਣੀ, ਰੇਸ਼ਾ ਜੰਮਿਆ ਹੀ ਹੋਇਆ ਸੀ ਗੁਰਦਿਆਂ 'ਤੇ।
ਅੱਛਾ, ਫਿਰ ਇਹਨਾਂ ਨਾਲ ਬੂੰਦਾਂ ਨਾਲ ਨਿਕਲਣਾ ਸ਼ੁਰੂ ਹੋਇਆ?
ਹਾਂਜੀ, ਬੂੰਦਾਂ ਨਾਲ ਹੁਣ ਨਿਕਲਦਾ ਵਾ ਥੋੜ੍ਹਾ ਥੋੜ੍ਹਾ ਕਰਕੇ।
ਅੱਛਾ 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 ਜੀ।
ਹਾਂਜੀ।
ਡਾਕਟਰਾਂ ਨੇ ਕੀ ਕਿਹਾ ਸੀ ਤੁਹਾਨੂੰ? ਤਾਂ ਕਹਿੰਦੇ ਨੇ ਜਿਹੜਾ ਇਨਹੇਲਰ ਜਿਹਨੂੰ ਲੱਗ ਜਾਵੇ, ਉਹ ਕਹਿੰਦੇ ਜੀ ਤਾਂ ਸਿਵਿਆਂ ਤੱਕ ਨਾਲ ਹੀ ਜਾਂਦਾ।
ਆਂਦੇ ਨਹੀਂ ਛੁੱਟਣਾ, ਛੱਡਿਓ ਨਾ ਕਿਸੇ ਮਗਰ ਵੀ ਲੱਗ ਕੇ, ਤੁਹਾਡਾ ਛੁੱਟਣਾ ਨਹੀਂ ਹੈਗਾ।
ਅੱਛਾ, ਇਹ ਗੱਲ ਕਹਿਤੀ ਸੀ
ਹਾਂਜੀ, ਉਹਨਾਂ ਨੇ ਕਿਹਾ ਸੀ ਇਹੀ ਲੈਣਾ ਹੀ ਪੈਣਾ ਤੁਹਾਨੂੰ ਇਹ।
ਭੈਣ ਜੀ? ਉਹਦੀ ਤਾਂ ਮੈਡੀਸਨ ਵੀ ਫਿਰ ਬਹੁਤ ਉਸੇ ਇਕੱਲੇ ਕੋਸਟਲੀਆਂ ਹੁੰਦੀਆਂ ਨੇ।
ਮੈਡੀਸਨ ਨਹੀਂ ਸੀ ਦਿੱਤੀਆਂ, ਬਸ ਇੱਕ ਇਹੀ ਲਗਾਇਆ ਸੀ ਇਨਹੇਲਰ ਹੀ ਮੈਨੂੰ।
ਅੱਛਾ, ਤੇ ਫਿਰ ਉਹਦੇ ਵਿੱਚ ਡੋਜ਼ ਵਧੀ ਤਾਂ ਨਹੀਂ ਤੁਹਾਡੀ 8 ਮਹੀਨਿਆਂ 'ਚ?
ਹਾਂਜੀ। ਨਹੀਂ, ਇੱਕ ਟਾਈਮ ਹੀ ਲੈਂਦੀ ਸੀ। ਫਿਰ ਮੈਂ ਵਿੱਚ ਵਿੱਚ ਜਿਹੜੀ ਆਯੁਰਵੈਦਿਕ ਦਵਾਈ ਵੀ ਪਹਿਲਾਂ ਖਾਂਦੀ ਰਹੀ, ਉਹਦੇ ਵਿੱਚ ਮੈਂ ਫਿਰ ਜਾਣੀ ਇੱਕ ਦਿਨ ਵਿੱਚ ਛੱਡਣ ਲੱਗ ਗਈ ਆਪਣੇ ਆਪ ਹੀ, ਘੱਟ ਲੈਣ ਲੱਗ ਗਈ।
ਅੱਛਾ, ਠੀਕ ਹੈ,
ਉਸ ਤੋਂ ਬਾਅਦ ਫਿਰ ਜਾਣੀ ਇੱਕ ਦਿਨ ਛੱਡ ਕੇ ਲੈਣਾ ਹੀ ਪੈਂਦਾ ਸੀ।
ਓਕੇ।
ਹਾਂਜੀ, ਫਿਰ ਜਦੋਂ ਇੱਥੇ ਆਏ ਤੇ ਇੱਥੇ ਆਉਣ 'ਤੇ ਮੈਨੂੰ ਜਾਣੀ ਥੋੜ੍ਹਾ ਥੋੜ੍ਹਾ ਕਰਕੇ ਹੁਣ ਹਫ਼ਤੇ ਕੁ ਬਾਅਦ ਹੋ ਗਿਆ।
ਅੱਛਾ, ਕਿੰਨਵੇਂ ਦਿਨ ਤੁਸੀਂ ਫਿਰ ਇਨਹੇਲਰ ਜਿਹੜਾ, ਕਿਉਂਕਿ ਬੰਦੇ ਨੂੰ ਗੁੱਸਾ ਚੜ੍ਹਦਾ ਭਗਾ ਕੇ ਵੀ ਮਾਰਦਾ ਕਈ ਵਾਰ, ਮੈਂ ਹੁਣ ਨਹੀਂ ਤੇਰੇ ਤੋਂ।
ਦੇਖਦੀ ਨਹੀਂ ਮੈਂ ਤੇ ਇਨਹੇਲਰ ਵਾਰ, ਮੈਂ ਨਹੀਂ ਕਿ ਯਾਦ ਹੀ ਨਾ ਆਵੇ।
ਚਲੋ ਵਧੀਆ ਗੱਲ ਹੈ ਜਦੋਂ ਜ਼ਰੂਰ।
ਹਾਂਜੀ, ਪਰ ਫਿਰ ਵੀ ਜਦੋਂ ਜ਼ਿਆਦਾ ਹੀ ਮਜਬੂਰੀ ਮੁਸ਼ਕਿਲ ਆਉਂਦੀ, ਉਦੋਂ ਲੈਣਾ ਪੈਂਦਾ ਫਿਰ।
ਜੀ ਜੀ ਜੀ।
ਹਾਂਜੀ।
ਅੱਛਾ ਭੈਣ ਜੀ, ਜਿਸ ਤਰੀਕੇ ਨਾਲ ਤੁਸੀਂ ਵੀਡੀਓ ਦੇਖੀ ਹੈਗੀ ਹੈ ਤੇ ਜਿਹੜੀਆਂ ਤੁਹਾਡੀ ਉਮਰ ਦੀਆਂ ਸਾਡੀਆਂ ਭੈਣਾਂ ਹੈਗੀਆਂ ਨੇ, ਬੜੀਆਂ ਪਰੇਸ਼ਾਨ ਨੇ। ਚਲੋ ਤੁਸੀਂ ਤੇ amritsar ਤੋਂ ਆ ਵੀ ਗਏ, ਬਹੁਤਿਆਂ ਨੂੰ ਤਾਂ ਬੈੱਡ ਤੇ ਪਾ ਕੇ ਆਕਸੀਜਨ ਲਾਈ ਹੋਈ ਹੈ। ਉਹਨਾਂ ਨੂੰ ਤੁਸੀਂ ਕੀ ਕਹੋਗੇ ਜੇ ਇਹਨਾਂ ਦਾ ਨੁਸਖਾ, ਫਾਰਮੂਲਾ, ਤੁਹਾਡਾ ਤਜਰਬਾ ਕੀ ਹੈ, ਕਿਉਂਕਿ ਤੁਸੀਂ ਪਿਛਲੇ ਕਈ ਸਾਲਾਂ ਤੋਂ ਸਾਹ ਦਮੇ ਦੇ ਪੇਸ਼ੈਂਟ ਰਹੇ ਹੋ?
ਹਾਂਜੀ, ਮੈਨੂੰ ਤਾਂ ਕਾਫੀ 4-5 ਸਾਲ ਤੋਂ ਹੀ ਹੋ ਗਈ ਸੀ ਤੇ ਪਰ ਪਤਾ ਨਹੀਂ ਲੱਗ ਪਾਇਆ, ਸਾਲ ਕੁ ਤੋਂ ਹੀ ਪਤਾ ਲੱਗਾ ਜ਼ਿਆਦਾ।
ਹੂੰ ਹੂੰ
ਹਾਂਜੀ।
ਤੇ ਬੱਚੇ ਟੈਨਸ਼ਨ ਲੈਂਦੇ ਹੋਣਗੇ ਫਿਰ?
ਹਾਂਜੀ, ਬੱਚੇ ਗੁੜੀਆ ਤੇ ਛੋਟੀ ਹਲੇ 8 ਸਾਲ ਦੀ ਆ, ਬੇਟਾ ਹੈਗਾ ਵਾ ਹਾਂਜੀ 15-16 ਸਾਲ ਦਾ।
ਅੱਛਾ ਅੱਛਾ ਅੱਛਾ, ਠੀਕ ਹੈ।
ਹਾਂਜੀ।
ਤੇ ਫਿਰ ਜਦੋਂ ਸਾਹ ਸੂਹ ਚੜ੍ਹਦਾ ਉਹ ਤਾਂ ਦੁਆਲੇ ਹੁੰਦੇ ਹੋਣਗੇ ਤੁਹਾਡੇ?
ਹੋਰ ਹਾਂਜੀ, ਹੁੰਦੇ ਹੀ ਇੱਕਦਮ ਪਰੇਸ਼ਾਨੀ ਹੋ ਜਾਂਦੀ ਸੀ ਬਹੁਤ ਜ਼ਿਆਦਾ ਜਦੋਂ।
ਅੱਛਾ, ਹੁਣ ਜਦੋਂ ਤੋਂ ਤੁਸੀਂ ਇੱਥੋਂ ਮੈਡੀਸਨ ਲੈਣ ਲੱਗੇ ਹੋ, ਨੁਸਖੇ ਫਾਰਮੂਲੇ ਨਾਲ ਟਰਾਈ ਕੀਤਾ ਹੈ ਸਾਹ ਦਮੇ ਵਾਲਾ, ਮੁੜ ਕੇ ਮਤਲਬ ਕੋਈ ਐਮਰਜੈਂਸੀ ਤਾਂ ਨਹੀਂ ਬਣੀ?
ਨਹੀਂ, ਇਹੋ ਜਿਹੀ ਨਹੀਂ, ਐਮਰਜੈਂਸੀ ਨਹੀਂ ਬਣੀ, ਨਹੀਂ ਨਹੀਂ।
ਕੋਈ ਐਮਰਜੈਂਸੀ ਨਹੀਂ ਬਣੀ। ਜੀ ਜੀ ਜੀ, ਚਲੋ ਭੈਣ ਜੀ, ਬਹੁਤ ਬਹੁਤ ਸ਼ੁਕਰੀਆ ਆਪਣਾ ਤਜਰਬਾ ਸਾਂਝਾ ਕਰਨ ਵਾਸਤੇ। ਸਤਿ ਸ਼੍ਰੀ ਅਕਾਲ ਜੀ ਭੈਣ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਰੇਖਾ, amritsar ਤੋਂ।
ਅੱਛਾ, ਤੁਸੀਂ ਕਿੱਥੋਂ ਆਏ ਹੋ? ਤੁਸੀਂ ਵੀ amritsar ਤੋਂ ਆਏ ਹੋ। ਕੀ ਪ੍ਰੋਬਲਮ ਲੈ ਕੇ ਆਏ?
ਮੇਰੇ ਹਸਬੈਂਡ ਨੂੰ ਮਤਲਬ ਹਾਰਟ ਦੀ ਆ, ਪਹਿਲੇ ਸਟੰਟ ਪਏ ਸੀਗੇ, ਤਾਂ ਫਿਰ ਅਸੀਂ ਵੀਡੀਓ ਦੇਖੀ, ਤਾਂ ਫਿਰ ਉਸ ਤੋਂ ਸਟੰਟ ਪਾਉਣ ਤੋਂ ਬਾਅਦ ਵੀ ਇੱਦਾਂ ਹੀ ਪੇਨ ਸੀਗੀ, ਤਾਂ ਫਿਰ ਹਾਂਜੀ, ਤਾਂ ਫਿਰ ਹੁਣ ਅੱਜ ਫਸਟ ਟਾਈਮ ਆਏ ਆ।
ਅੱਛਾ, ਜਿਵੇਂ ਉਹ ਬਾਪੂ ਜੀ ਨੂੰ ਦੁਬਾਰਾ ਤੋਂ ਹੋਣ ਲੱਗ ਗਈ। ਅੱਛਾ, ਫਸਟ ਟਾਈਮ ਆਏ ਹੋ।
ਹਾਂਜੀ,
ਅੱਛਾ, ਕੀ ਕਿਹਾ ਸੀ ਉਸ ਵੇਲੇ ਜਦੋਂ ਤੁਹਾਡੇ ਸਟੰਟ ਪਾਏ ਸੀ, ਕੀ ਕਿਹਾ ਸੀ ਡਾਕਟਰਾਂ ਨੇ?
ਡਾਕਟਰ ਕਹਿੰਦੇ 10-15 ਸਾਲ ਡਰਨ ਦੀ ਗੱਲ ਹੀ ਕੋਈ ਨਹੀਂ, ਇਹਦੇ 6 ਮਹੀਨੇ ਹੋਏ ਸਟੰਟ ਪਏ ਨੂੰ।
ਮਤਲਬ ਸਾਲ 'ਚ ਦੋ ਵਾਰੀ ਪੈ ਗਏ ਆ, ਤਿੰਨ ਸਟੰਟ ਪਏ ਹੋਏ ਆ, ਤਾਂ ਫਿਰ ਉੱਦਾਂ ਹੀ
ਓਏ ਹੋਏ,
ਮੇਰੇ ਨਾ ਮੋਢਿਆਂ 'ਚ ਪੇਨ ਬਹੁਤ ਨਿਕਲਦੀ ਹੈ, ਤੁਰਦਾ ਮੋਢਿਆਂ 'ਚ, ਛਾਤੀ 'ਚ ਬਹੁਤ ਪੇਨ ਨਿਕਲਦੀ।
ਪੇਨ ਆ।
ਤੁਹਾਨੂੰ ਇਹਨਾਂ ਦਾ ਕਿਵੇਂ ਪਤਾ ਲੱਗਿਆ?
ਵੀਡੀਓ ਵੇਖ ਕੇ ਤੁਹਾਡੀ।
ਵੀਡੀਓ ਦੇਖ ਕੇ ਪਤਾ ਲੱਗਿਆ ਤੁਹਾਨੂੰ ਵੀ। ਜੀ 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 ਜੀ। ਅੱਛਾ ਬਈ, ਫਿਰ ਜਿਹੜੇ ਸਟੰਟ ਇਸ ਵੇਲੇ ਪਵਾ ਰਹੇ ਨੇ, ਉਹ ਸਟੰਟ ਤਾਂ ਧੜਾ ਧੜ ਤੁਹਾਨੂੰ ਕਿਹੜੇ ਹਾਲਾਤਾਂ 'ਚ ਭਰਤੀ ਕਰਵਾਇਆ ਸੀ ਤੇ ਫਟਾਫਟ ਪਾ ਤੇ ਸਟੰਟ ਕਹਿ ਕੇ ਵੀ ਤੁਸੀਂ ਬੜੇ ਟਾਈਮ ਸਿਰ ਆ ਗਏ, ਹੁਣ ਤੇ ਪਵਾ ਲਓ, ਇਹੀ ਗੱਲ ਹੋਈ ਸੀ?
ਦੁਬਾਰਾ ਫਿਰ ਗਿਆ ਸੀ ਤੇ ਉਹ ਕਹਿੰਦੇ ਕਿ ਦੁਬਾਰਾ ਫਿਰ ਐਂਜੀਓਗ੍ਰਾਫੀ ਕਰਾਓ, ਤੁਹਾਡੇ ਫਿਰ ਮੁਸ਼ਕਲ ਆ ਗਈ। ਮੈਂ ਕਰਾਉਣੀ ਨਹੀਂ ਹੁਣ।
ਹੁਣ ਥਰਡ ਟਾਈਮ ਫਿਰ ਕਹਿੰਦੇ ਸੀਗੇ ਕਿ ਪਾਣੇ ਪੈਣੇ ਆ, ਪਰ ਫਿਰ ਅਸੀਂ ਆਹ ਦੇਖ ਕੇ ਵੀਡੀਓ ਤੋਂ।
ਇਹ ਕੋਈ ਖੰਡ ਦਾ ਖਿਡੌਣਾ ਹੈ ਜੀ ਵੀ ਸਟੰਟ ਇੰਨੀ ਛੇਤੀ? ਕਿਸੇ ਡਾਕਟਰ ਤੋਂ ਪੁੱਛਿਆ ਵੀ ਜਦੋਂ ਤੁਸੀਂ ਸਾਨੂੰ ਕਿਹਾ ਸੀ ਕਿ ਹੁਣ 15 ਸਾਲ ਲੋੜ ਨਹੀਂ ਹੈਗੀ ਤੇ ਫਿਰ?
ਉਹ ਕਹਿੰਦਾ ਜਿਸ ਤਰ੍ਹਾਂ ਤੁਸੀਂ ਅੰਦਾਜ਼ੇ ਲਾ ਰਹੇ ਹੋ ਉਸ ਤਰ੍ਹਾਂ ਮੈਂ ਵੀ ਅੰਦਾਜ਼ਾ ਲਾ ਲਿਆ।
ਓਹੋ, ਚਲੋ। ਸੋ ਤੁਸੀਂ ਦੇਖੋ, ਇੱਥੇ ਸਟੰਟ ਪੈਣ ਤੋਂ ਬਾਅਦ ਵੀ ਸਾਡੇ ਇਸ ਵੀਰ ਨੇ ਕਿਹਾ ਕਿ ਤੀਸਰੀ ਵਾਰ ਉਹਨਾਂ ਨੂੰ ਸਟੰਟ ਪੈਣ ਦੀ ਤਿਆਰੀ ਸੀ ਤੇ ਹੁਣ ਉਹ ਇਸ ਵੇਲੇ ਇਲੈਕਟ੍ਰੋ ਹੋਮਿਓਪੈਥੀ ਦਾ ਸਹਾਰਾ ਲੈ ਰਹੇ ਨੇ। ਪਰਮਾਤਮਾ ਕਰੇ ਜੀ ਤੁਹਾਡਾ ਸਟੰਟ ਹੀ ਬਚ ਜੇ, ਤੇ ਜਦੋਂ ਤੁਹਾਡਾ ਸਟੰਟ ਬਚੇ ਫਿਰ ਅਸੀਂ ਕੁਦਰਤ ਦੇ ਜਿਹੜੇ ਨੁਸਖੇ ਨੇ, ਫਾਰਮੂਲੇ ਨੇ, ਉਹਨਾਂ ਬਾਬਤ ਤੁਹਾਡੇ ਨਾਲ ਗੱਲ ਕਰੀਏ। ਔਰ ਸਾਰੇ ਅਸੀਂ ਇਹੀ ਅਰਦਾਸ ਕਰਦੇ ਤੁਹਾਡਾ ਸਟੰਟ ਨਾ ਪਵੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਹਰਪ੍ਰੀਤ ਕੌਰ।
ਤੁਸੀਂ ਕਿੱਥੋਂ ਆਏ ਹੋ?
ਅਸੀਂ ਨਕੋਦਰ ਤੋਂ।
ਪਹਿਲੀ ਵਾਰ ਆਏ ਹੋ?
ਨਹੀਂ, ਮੇਰੇ ਫਾਦਰ ਸਾਹਿਬ ਦਵਾਈ ਖਾਂਦੇ, ਉਹਨਾਂ ਦੀ ਲੈਣ ਆਈ ਮੈਂ।
ਕੀ ਪ੍ਰੋਬਲਮ ਸੀ ਉਹਨਾਂ ਨੂੰ?
ਉਹਨਾਂ ਨੂੰ ਜਿੱਦਾਂ ਸਾਹ ਦੀ ਸੀਗੀ, BP, sugar, ਜਿੱਦਾਂ ਡਾਕਟਰਾਂ ਨੇ ਹਾਰਟ ਦੀ ਪ੍ਰੋਬਲਮ ਸੀ, ਡਾਕਟਰਾਂ ਨੇ ਬਾਈਪਾਸ ਸਰਜਰੀ ਦੱਸੀ ਸੀਗੀ।
ਅੱਛਾ ਅੱਛਾ, ਹਾਰਟ ਦੀ ਪ੍ਰੋਬਲਮ ਸੀ ਔਰ ਬਾਈਪਾਸ ਸਰਜਰੀ ਦੱਸਤੀ ਸੀ, ਜਿਵੇਂ ਇਹਨਾਂ ਨੂੰ ਸਟੰਟ ਦੱਸਤਾ।
ਹਾਂਜੀ ਹਾਂਜੀ ਹਾਂਜੀ, ਅਤੇ ਬਾਈਪਾਸ ਸਰਜਰੀ ਕਰਾਈ ਨਹੀਂ ਵੈਸੇ ਉੱਦਾਂ, ਅਤੇ ਫਿਰ ਉਹਨਾਂ ਨੇ ਫੋਨ 'ਤੇ ਵੀਡੀਓ ਦੇਖੀ ਸੀ, ਫਿਰ ਇੱਥੋਂ ਦਵਾਈ ਲਿਜਾਣ ਲੱਗ ਪਏ।
ਅੱਛਾ, ਫਿਰ ਜੀ? ਅੱਛਾ ਜੀ, ਠੀਕ ਹੈ।
ਹੁਣ ਕਾਫੀ ਫਰਕ ਆ ਅੱਗੇ ਨਾਲੋਂ।
ਕਿੰਨੀ ਵਾਰ ਆਏ ਹੋ ਤੁਸੀਂ?
ਮੈਂ ਤਾਂ ਦੂਜੀ ਵਾਰੀ ਆਈ ਹਾਂ, ਫਾਦਰ ਸਾਹਿਬ ਮੇਰੇ ਕੋਲ ਹੋ ਗਏ ਨੇ 6 ਮਹੀਨੇ ਦਵਾਈ ਖਾਂਦਿਆਂ ਨੂੰ।
6 ਮਹੀਨੇ ਹੋ ਗਏ ਦਵਾਈ ਖਾਂਦਿਆਂ ਨੂੰ। ਕਿੰਨਾ ਕੀ ਰਾਹਤ ਹੈ ਤੁਹਾਨੂੰ ਤੁਹਾਡੇ ਫਾਦਰ ਸਾਹਿਬ ਦੀ ਜਿਹੜੀ ਸਿਹਤ ਹੈ?
BP sugar ਤਾਂ ਬਿਲਕੁਲ ਨਹੀਂ ਹੈਗਾ ਹੁਣ, ਉਹ ਤਾਂ ਠੀਕ, ਕੋਈ ਮੈਡੀਸਨ ਨਹੀਂ ਲੈਂਦੇ।
ਠੀਕ ਹੈ, ਠੀਕ ਹੈ।
ਅਤੇ ਸਾਹ ਦੀ ਥੋੜ੍ਹੀ ਦਿੱਕਤ ਹਜੇ ਹੈਗੀ, ਸਾਹ ਦੀ ਦਿੱਕਤ ਹੈਗੀ ਬਹੁਤ ਜ਼ਿਆਦਾ ਸੀ ਉਹਨਾਂ ਨੂੰ।
ਅੱਛਾ, ਕਿੰਨੇ ਸਾਲ ਤੋਂ ਪ੍ਰੋਬਲਮ ਸੀ ਭੈਣ ਜੀ?
ਹਾਂਜੀ, ਹੁਣ ਪ੍ਰੋਬਲਮ ਉਹਨਾਂ ਨੂੰ ਸੀਗੀ ਮੇਰੇ ਹਿਸਾਬ ਨਾਲ 10-15 ਸਾਲ ਤੋਂ।
ਅੱਛਾ, 10-15 ਸਾਲ ਦੀ ਪ੍ਰੋਬਲਮ ਸੀ।
ਹਾਂਜੀ, ਸ਼ੂਗਰ ਤਾਂ ਥੋੜ੍ਹਾ ਟਾਈਮ ਹੀ ਹੋਇਆ, ਤਾਂ ਸਾਹ ਦੀ ਜ਼ਿਆਦਾ ਟਾਈਮ ਹੋ ਗਿਆ।
ਅੱਛਾ, ਸ਼ੂਗਰ ਰਿਕਵਰ ਕਰਕੇ, ਬੀਪੀ ਰਿਕਵਰ ਕਰਕੇ।
ਹਾਂਜੀ ਹਾਂਜੀ ਹਾਂਜੀ।
ਜੀ ਜੀ। ਪਹਿਲਾਂ ਸ਼ੂਗਰ ਕਿੰਨੀ ਰਹਿੰਦੀ ਸੀ ਉਹਨਾਂ ਦੀ?
ਸ਼ੂਗਰ ਪਹਿਲਾਂ ਜਦੋਂ ਸਟਾਰਟਿੰਗ ਹੋਈ ਉਦੋਂ 450 ਤੋਂ ਉੱਪਰ, 465, ਅਤੇ ਹੁਣ ਜਿੱਦਾਂ 250 ਤੋਂ 300 ਰਹਿੰਦੀ ਸੀਗੀ।
ਓਏ ਹੋਏ। ਤੇ ਹੁਣ ਜੀ?
ਅੱਛਾ ਅੱਛਾ,
ਅਤੇ ਹੁਣ ਜਿੱਦਾਂ 120 25 ਇੱਥੇ ਕੁ ਆ ਗਈ ਆ।
120 25 ਤੇ ਆ ਗਈ।
ਹਾਂਜੀ।
ਤੇ ਬੀਪੀ ਜੀ?
BP normal ਹੀ ਰਹਿੰਦਾ ਹੁਣ।
ਬੀਪੀ ਵੀ ਨਾਰਮਲ ਰਹਿੰਦਾ।
ਹਾਂਜੀ।
ਤੇ ਜਿਹੜੀ ਸਾਹ ਚੜਨ ਦੀ ਪ੍ਰੋਬਲਮ 'ਚ ਕਿੰਨਾ ਕੁ ਫਰਕ ਆਇਆ?
ਉਹ ਹਜੇ ਥੋੜ੍ਹਾ ਆ।
ਕਿਉਂਕਿ ਸਰਜਰੀ ਕਹਤੇ ਸੀ ਤਾਂ ਮਤਲਬ ਪ੍ਰੋਬਲਮ ਬਹੁਤ ਜ਼ਿਆਦਾ ਹੋਣੀ ਹੈ।
ਹਾਂਜੀ ਹਾਂਜੀ।
ਅੱਛਾ ਭੈਣ ਜੀ, ਜਿਹੜੇ ਤੁਹਾਨੂੰ ਇਸ ਵੇਲੇ ਦੇਖ ਰਹੇ ਨੇ, ਜਿਹੜੇ ਸਰਜਰੀ ਦਾ ਮੂਡ ਬਣਾ ਚੁੱਕੇ ਨੇ, ਅਚਾਨਕ ਤੁਹਾਡੀ ਵੀਡੀਓ ਦੇਖ ਰਹੇ ਨੇ ਹੁਣ ਉਹ, ਉਹਨਾਂ ਨੂੰ ਕੀ ਕਹੋਗੇ?
ਨਹੀਂ, ਪਹਿਲਾਂ ਇੱਕ ਵਾਰ ਡਾਕਟਰ ਸਾਹਿਬ ਨੂੰ ਮਿਲਣ ਆਣ ਕੇ।
ਇੱਕ ਵਾਰ ਮੌਕਾ ਤਾਂ ਦੇਣਾ ਚਾਹੀਦਾ ਹੈ।
ਹਾਂ, ਹਾਂਜੀ ਹਾਂਜੀ।
ਜੀ ਜੀ।
ਸਰਜਰੀ ਵੀ ਇੱਦਾਂ ਹੁਣ ਦੇਖਦੇ ਹੀ ਆ ਪੇਸ਼ੈਂਟ ਵੀ ਨਹੀਂ ਸੂਤ ਨਹੀਂ ਆਉਂਦੀ, ਫਿਰ ਦੁਬਾਰਾ ਦੁਬਾਰਾ ਫਿਰ ਉਹੀ ਪ੍ਰੋਬਲਮ ਆਈ ਜਾਂਦੀ।
ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਭੈਣ ਜੀ ਸਾਰੀ ਗੱਲਬਾਤ ਲਈ। ਸੋ ਇਹ ਸਨ ਉਹ ਲੋਕ ਜਿਹੜੇ ਇੱਥੇ ਪਹੁੰਚੇ ਹੋਏ ਨੇ ਦੂਰੋਂ ਨੇੜਿਓਂ ਔਰ ਆਪਣੇ ਤਜਰਬੇ ਤੁਹਾਡੇ ਨਾਲ ਸਾਂਝੇ ਕੀਤੇ ਨੇ, ਔਰ ਡਾਕਟਰ ਸਾਹਿਬ ਨੇ ਵੀ ਨੁਸਖਾ ਅੱਜ ਫਾਰਮੂਲਾ ਤੁਹਾਡੇ ਨਾਲ ਸ਼ੇਅਰ ਕੀਤਾ ਕਿ ਕਿਸ ਤਰੀਕੇ ਨਾਲ ਜਿਹੜਾ ਇੱਕ ਚਮਚਾ ਮਹਿਜ਼ ਤੁਹਾਡੇ ਦਿਲ ਦੀ ਜਿਹੜੀ ਧੜਕਣ ਹੈਗੀ ਹੈ, ਚਾਹੇ ਘਟ ਰਹੀ ਹੈ ਚਾਹੇ ਵੱਧ ਰਹੀ ਹੈ, ਉਹਨੂੰ ਕਿਵੇਂ ਅਸੀਂ ਨਿਯਮਤ ਕਰ ਸਕਦੇ ਹਾਂ। ਪਰ ਮੇਰੀ ਸਲਾਹ ਇਹੋ ਹੈ, ਮੇਰਾ ਮਸ਼ਵਰਾ ਇਹੋ ਹੈ, ਮੇਰੀ ਚੇਤਾਵਨੀ ਵੀ ਤੁਹਾਨੂੰ ਇਹੋ ਹੈ ਕਿ ਕੋਈ ਵੀ ਨੁਸਖਾ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਸੰਬੰਧਿਤ ਡਾਕਟਰ ਨਾਲ ਤੁਸੀਂ ਜ਼ਰੂਰ ਗੱਲਬਾਤ ਕਰ ਲਿਓ, ਆਪਣੇ ਕਿਸੇ ਆਲੇ ਦੁਆਲੇ ਦੇ ਚੰਗੇ vaid ਹਕੀਮ ਨੂੰ ਇੱਕ ਵਾਰ ਕੰਸਲਟ ਜ਼ਰੂਰ ਕਰ ਲਿਓ। ਧੰਨਵਾਦ।